ਗਿਆ। ਤਾਂ ਮਾਨ ਸਰਕਾਰ ਦੇ ਵਿੱਚ ਜੋ ਨਵੇਂ ਕੈਬਨਿਟ ਦੇ ਵਿੱਚ ਚਿਹਰੇ ਕਿਹੜੇ ਹੋਣਗੇ, ਉਹਨਾਂ ਦੇ ਨਾਂ ਦੱਸਣ ਜਾ ਰਹੇ, ਤੁਹਾਨੂੰ ਉਹਨਾਂ ਦੀਆਂ ਤਸਵੀਰਾਂ ਦਿਖਾਉਣ ਜਾ ਰਹੇ ਹਾਂ। ਨਵੇਂ ਚਿਹਰਿਆਂ ਨੂੰ ਮੌਕਾ ਦਿੱਤਾ ਜਾਏਗਾ। ਤਾਂ ਬਹੁਤ ਵੱਡੀ ਖਬਰ ਪੰਜਾਬ ਕੈਬਨਿਟ ਦੇ ਨਾਲ ਜੁੜੀ ਹੋਈ ਬਹੁਤ ਵੱਡੀ ਖਬਰ ਇਸ ਵੇਲੇ ਦੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਨਵੇਂ ਚਿਹਰਿਆਂ ਨੂੰ ਮੌਕਾ ਦਿੱਤਾ ਜਾ ਰਿਹਾ ਹੈ। ਚਾਰ ਮੰਤਰੀਆਂ ਤੋਂ ਅਸਤੀਫੇ ਲੈ ਲਏ ਨੇ ਸਰਕਾਰ ਨੇ, ਸਰਕਾਰ ਨੇ ਚਾਰ ਮੰਤਰੀਆਂ ਤੋਂ ਅਸਤੀਫੇ ਲੈ ਲਏ ਨੇ। ਬਹੁਤ ਵੱਡੀ ਖਬਰ ਇਸ ਵੇਲੇ ਦੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਚਾਰ ਮੰਤਰੀਆਂ ਤੋਂ ਅਸਤੀਫੇ ਲੈ ਲਏ ਗਏ ਨੇ। ਅਨਮੋਲ ਗਗਨਮਾਨ ਨੇ ਵੀ ਅਸਤੀਫਾ ਦਿੱਤਾ ਤੇ ਇਹਨਾਂ ਦੇ ਨਾਲ ਬਲਕਾਰ ਸਿੰਘ ਹੁਣਾਂ ਨੇ ਵੀ ਅਸਤੀਫਾ ਦਿੱਤਾ ਔਰ ਇਸ ਦੇ ਨਾਲ ਨਾਲ ਹੋਰ ਕਿੰਨੇ ਕਿੰਨੇ ਅਸਤੀਫਾ ਦਿੱਤਾ, ਚੇਤਨ ਸਿੰਘ ਜੋੜਾ ਮਾਜਰਾ ਤੋਂ ਵੀ ਅਸਤੀਫਾ ਲੈ ਲਿਆ ਗਿਆ ਹੈ। ਬਹੁਤ ਵੱਡੀ ਖਬਰ ਇਸ ਵੇਲੇ ਦੀ ਨਿਕਲ ਕੇ ਸਾਹਮਣੇ ਆ ਰਹੀ ਹੈ। ਬ੍ਰਹਮ ਸ਼ੰਕਰ ਜਿੰਪਾ ਤੋਂ ਵੀ ਅਸਤੀਫਾ ਲੈ ਲਿਆ ਗਿਆ ਹੈ। ਚਾਰ ਮੰਤਰੀਆਂ ਤੋਂ ਅਸਤੀਫੇ ਲਏ ਗਏ। ਤਾਂ ਇਸ ਦੇ ਨਾਲ ਹੀ ਦੱਸ ਦਈਏ ਕਿ ਪੰਜ ਨਵੇਂ ਚਿਹਰੇ ਕਿਹੜੇ ਜੋ ਸ਼ਾਮਲ ਹੋਣ ਜਾ ਰਹੇ ਨੇ, ਇਹ ਕੋਈ ਇੱਧਰ ਉੱਧਰ ਦੀ ਖਬਰ ਨਹੀਂ, ਬਿਲਕੁਲ ਪੁਖਤਾ ਤੇ ਕਨਫਰਮ ਖਬਰ pro punjab tv ਤੁਹਾਡੇ ਨਾਲ ਸਾਂਝੀ ਕਰ ਰਿਹਾ ਹੈ ਕਿ ਜਿਹੜੇ ਜਿਹੜੇ ਕੱਲ ਸਹੁੰ ਚੁੱਕਣਗੇ ਉਹਨਾਂ ਦੇ ਨਾਂ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਕਿਹੜੇ ਕਿਹੜੇ ਚਿਹਰੇ ਹੋਣਗੇ, ਕਿਉਂਕਿ ਪੰਜਾਬ ਸਰਕਾਰ ਨੇ ਕਨਫਰਮ ਕਰ ਦਿੱਤਾ। ਇਸ ਨੂੰ ਕਨਫਰਮ ਕਨਫਰਮੇਸ਼ਨ ਤੋਂ ਬਾਅਦ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਖਬਰ। ਹਰਦੀਪ ਸਿੰਘ ਮੁੰਡੀਆਂ, ਤਰਨਪ੍ਰੀਤ ਸਿੰਘ ਸੌਂਦ, ਬਰਿੰਦਰ ਗੋਇਲ ਤੇ ਮਹਿੰਦਰ ਭਗਤ, ਇਹ ਚਾਰ ਚਿਹਰੇ ਨਵੇਂ ਜਿਹੜੇ ਇਨ ਹੋਣ ਜਾ ਰਹੇ ਆ ਤੇ ਚਾਰ ਜਿਹੜੇ ਆਊਟ ਹੋਏ ਉਹਨਾਂ ਦੇ ਤੁਹਾਨੂੰ ਨਾਂ ਦੱਸੇ। ਹਰਦੀਪ ਮੁੰਡੀਆਂ, ਤਰਨਪ੍ਰੀਤ ਸੌਂਦ ਤੇ ਬਰਿੰਦਰ ਗੋਇਲ ਜੋ ਨੇ ਇਹ ਨਵੇਂ ਮੰਤਰੀ ਬਣਨ ਜਾ ਰਹੇ ਨੇ। ਮਹਿੰਦਰ ਭਗਤ ਵੀ ਮੰਤਰੀ ਬਣ ਰਹੇ ਨੇ। ਚੇਤਨ ਸਿੰਘ ਜੋੜਾ ਮਾਜਰਾ ਦੀ ਛੁੱਟੀ ਹੋ ਗਈ ਹੈ, ਬ੍ਰਹਮ ਸ਼ੰਕਰ ਜਿੰਪਾ ਦੀ ਛੁੱਟੀ ਹੋ ਗਈ ਹੈ, ਛੁੱਟੀ ਕਰ ਦਿੱਤੀ ਗਈ ਹੈ ਔਰ ਉੱਥੇ ਹੀ ਅਨਮੋਲ ਗਗਨਮਾਨ ਹੁਣਾਂ ਤੋਂ ਵੀ ਅਸਤੀਫਾ ਲੈ ਲਿਆ ਗਿਆ ਹੈ। ਤਾਂ ਬਲਕਾਰ ਸਿੰਘ ਹੁਣਾਂ ਦੀ ਵੀ ਛੁੱਟੀ ਕਰ ਦਿੱਤੀ ਗਈ ਹੈ। ਬਲਕਾਰ ਸਿੰਘ ਇੱਕ ਵੀਡੀਓ ਦੇ ਕਰਕੇ ਚਰਚਾ ਦੇ ਵਿੱਚ ਆਏ ਸੀ ਔਰ ਉਸ ਤੋਂ ਬਾਅਦ ਚੇਤਨ ਸਿੰਘ ਜੋੜਾ ਮਾਜਰਾ ਦੀ ਪਰਫਾਰਮੈਂਸ ਦੱਸਿਆ ਜਾ ਰਿਹਾ ਕਿ ਠੀਕ ਨਾ ਹੋਣ ਕਰਕੇ, ਉੱਥੇ ਹੀ ਜੋ ਬ੍ਰਹਮ ਸ਼ੰਕਰ ਜਿੰਪਾ ਦੀ ਵੀ ਪਰਫਾਰਮੈਂਸ ਠੀਕ ਨਾ ਹੋਣ ਕਰਕੇ ਇਹਨਾਂ ਨੂੰ ਆਊਟ ਕੀਤਾ ਗਿਆ ਹੈ। ਅਨਮੋਲ ਗਗਨਮਾਨ ਦੇ ਬਾਰੇ ਜਾਣਕਾਰੀ ਨਹੀਂ ਨਿਕਲ ਕੇ ਸਾਹਮਣੇ ਆਈ ਕਿ ਵਜ੍ਹਾ ਕੀ ਰਹੀ ਹੈ, ਪਰ ਦੱਸ ਦਈਏ ਕਿ ਨਵੇਂ ਚਿਹਰਿਆਂ ਨੂੰ ਮੌਕਾ ਦਿੱਤਾ ਜਾ ਰਿਹਾ ਹੈ। ਨਵੇਂ ਚਿਹਰੇ ਨੇ ਹਰਦੀਪ ਸਿੰਘ ਮੁੰਡੀਆਂ, ਹਰਦੀਪ ਸਿੰਘ ਮੁੰਡੀਆਂ ਤੇ ਭਰੋਸਾ ਜਤਾਇਆ ਹੈ ਔਰ ਵੱਡੀਆਂ ਜ਼ਿੰਮੇਵਾਰੀਆਂ ਹਰਦੀਪ ਸਿੰਘ ਮੁੰਡੀਆਂ ਨੂੰ ਦਿੱਤੀਆਂ ਜਾ ਰਹੀਆਂ ਨੇ। ਤਰਨਪ੍ਰੀਤ ਸਿੰਘ ਸੌਂਦ ਔਰ ਕੱਲ ਸ਼ਾਮ ਪੰਜ ਵਜੇ ਸਹੁੰ ਚੁੱਕ ਸਮਾਗਮ ਹੋਏਗਾ ਗਵਰਨਰ ਹਾਊਸ ਦੇ ਵਿੱਚ। ਕੱਲ ਗਵਰਨਰ ਸਹੁੰ ਚੁਕਵਾਉਣਗੇ ਇਹਨਾਂ ਨਵੇਂ ਚਿਹਰਿਆਂ ਨੂੰ। ਤਾਂ ਚਾਰ ਮੰਤਰੀਆਂ ਨੂੰ ਆਊਟ ਕੀਤਾ ਗਿਆ ਹੈ, ਚਾਰ ਨੂੰ ਇਨ ਕੀਤਾ ਜਾ ਰਿਹਾ, ਚਾਰ ਨਵੇਂ ਚਿਹਰੇ ਜਿਹੜੇ ਐਂਟਰੀ ਕਰਨ ਜਾ ਰਹੇ ਨੇ, ਪੰਜਾਬ ਸਰਕਾਰ ਦੀ ਕੈਬਨਿਟ ਮੰਤਰੀ ਬਣਨ ਜਾ ਰਹੇ ਨੇ ਔਰ ਇਹਨਾਂ ਦੇ ਵਿੱਚ ਕੱਲ ਸ਼ਾਮ ਸਹੁੰ ਚੁੱਕ ਸਮਾਗਮ ਹੋਏਗਾ ਕੱਲ ਸ਼ਾਮ ਪੰਜ ਵਜੇ। ਤਾਂ ਬਹੁਤ ਵੱਡੀ ਖਬਰ ਪੰਜਾਬ ਕੈਬਨਿਟ ਨਾਲ ਜੁੜੀ ਹੁਣ ਤੱਕ ਦੀ ਸਭ ਤੋਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਚਾਰ ਮੰਤਰੀਆਂ ਤੋਂ ਅਸਤੀਫਾ ਲਿਆ ਹੈ ਔਰ ਨਵੇਂ ਚਿਹਰੇ ਕਿਹੜੇ-ਕਿਹੜੇ ਨੇ ਦੱਸ ਰਹੇ ਲਗਾਤਾਰ ਤੁਹਾਨੂੰ। ਇਹਨਾਂ ਦੇ ਪਿੱਛੇ ਦੀ ਵਜ੍ਹਾ ਵੀ ਦੱਸਾਂਗੇ ਕਿ ਆਖਰਕਾਰ ਅਸਤੀਫਾ ਕਿਹਦੇ ਤੋਂ ਕਿਉਂ ਲਿਆ ਗਿਆ ਹੈ, ਅਸਤੀਫਿਆਂ ਦੀ ਵਜ੍ਹਾ ਵੀ ਦੱਸਾਂਗੇ ਕਿ ਆਖਰਕਾਰ ਅਸਤੀਫਾ ਕਿਹਦੇ ਤੋਂ ਕਿਉਂ ਲਿਆ ਗਿਆ ਹੈ। ਇਹਨਾਂ ਦੇ ਵਿੱਚੋਂ ਦੱਸਿਆ ਜਾ ਰਿਹਾ ਹੈ ਕਿ ਬ੍ਰਹਮ ਸ਼ੰਕਰ ਜਿੰਪਾ ਤੋਂ ਅਸਤੀਫਾ ਲਿਆ ਗਿਆ ਕਿ ਪਰਫਾਰਮੈਂਸ ਠੀਕ ਨਾ ਹੋਣ ਕਰਕੇ, ਠੀਕ ਪਰਫਾਰਮ ਨਾ ਕਰਨ ਕਰਕੇ ਬ੍ਰਹਮ ਸ਼ੰਕਰ ਜਿੰਪਾ ਤੋਂ ਅਸਤੀਫਾ ਲਿਆ ਗਿਆ, ਕਿਉਂਕਿ ਟਾਸਕ ਦਿੱਤੇ ਗਏ ਸੀ ਕਿ ਜਿਹੜਾ ਕੰਮ ਠੀਕ ਨਾ ਕਰੂਗਾ ਉਸ ਨੂੰ ਝਾੜ ਦਿੱਤਾ ਜਾਏਗਾ, ਤਾਂ ਉਸੇ ਤਰ੍ਹਾਂ ਹੁਣ ਝਾੜ ਵੀ ਦਿੱਤੇ ਗਏ ਨੇ, ਤਾਂ ਅਸਤੀਫੇ ਲੈ ਲਏ ਗਏ ਨੇ। ਔਰ ਉੱਥੇ ਹੀ ਐਂਟਰੀ ਜਿਨ੍ਹਾਂ ਦੀ ਹੋਈ ਹੈ, ਮੋਹਿੰਦਰ ਭਗਤ ਜਲੰਧਰ ਵੈਸਟ ਤੋਂ ਹੁਣੇ ਚੋਣ ਜਿੱਤੇ, ਸ਼ੀਤਲ ਅੰਗੁਰਾਲ ਨੂੰ ਹਰਾਇਆ ਔਰ ਉਸ ਤੋਂ ਬਾਅਦ ਫਿਰ ਹੁਣ ਬਰਿੰਦਰ ਗੋਇਲ ਜੋ ਕਿ ਲਹਿਰਾ ਤੋਂ ਆਉਂਦੇ ਨੇ ਔਰ ਇਸ ਦੇ ਨਾਲ ਹੀ ਤਰਨਪ੍ਰੀਤ ਸਿੰਘ ਸੌਂਦ ਹੁਣਾਂ ਦਾ ਨਾਮ ਵੀ ਇਸ ਦੇ ਵਿੱਚ ਸ਼ਾਮਲ ਹੈ। ਹਰਦੀਪ ਸਿੰਘ ਮੁੰਡੀਆਂ ਹਰਦੀਪ ਸਿੰਘ ਮੁੰਡੀਆਂ ਨੇ ਵੀ ਆਪਣੀ ਜੋ ਜਗ੍ਹਾ ਬਣਾਈ ਹੈ ਪਾਰਟੀ ਦੇ ਵਿੱਚ ਔਰ ਜਿਸ ਤਰੀਕੇ ਨਾਲ ਵਰਕਿੰਗ ਉਹਨਾਂ ਨੇ ਕੀਤੀ, ਉਹ ਪਾਰਟੀ ਨੇ ਪਰਫਾਰਮੈਂਸ ਉਹਨਾਂ ਦੀ ਨੋਟ ਕੀਤੀ ਹੈ। ਇਸ ਕਰਕੇ ਪਰਫਾਰਮੈਂਸ ਠੀਕ ਹੋਣ ਕਰਕੇ ਉਹਨਾਂ ਨੂੰ ਜਿਹੜਾ ਐਂਟਰੀ ਦਿੱਤੀ ਗਈ ਹੈ, ਕਿਉਂਕਿ ਜਿਹੜੀਆਂ ਜ਼ਿੰਮੇਵਾਰੀਆਂ ਪਿਛਲੀਆਂ ਜ਼ਿਮਨੀ ਚੋਣਾਂ ਹੋਈਆਂ ਜਾਂ ਫਿਰ ਲੋਕ ਸਭਾ ਚੋਣਾਂ ਹੋਈਆਂ ਜਿਹੜੀਆਂ, ਉੱਥੇ ਇਹਨਾਂ ਨੇ ਠੀਕ ਪਰਫਾਰਮ ਕੀਤਾ, ਵਧੀਆ ਜ਼ਿੰਮੇਵਾਰੀਆਂ ਨਿਭਾਈਆਂ ਨੇ ਪਾਰਟੀ ਦੇ ਵਿੱਚ। ਇਹ ਇਸ ਕਰਕੇ ਦੱਸਿਆ ਜਾ ਰਿਹਾ ਕਿ ਇਹਨਾਂ ਨੂੰ ਮੌਕਾ ਦਿੱਤਾ ਗਿਆ ਔਰ ਉੱਥੇ ਹੀ ਭਰੋਸਾ ਜਤਾਇਆ ਗਿਆ ਮਹਿੰਦਰ ਭਗਤ ਤੇ। ਕਮਿਟ ਕੀਤਾ ਸੀ ਜਲੰਧਰ ਦੇ ਲੋਕਾਂ ਨੂੰ ਮੁੱਖ ਮੰਤਰੀ ਭਗਵੰਤ ਮਾਨ ਹੁਣਾਂ ਨੇ ਕਮਿਟਮੈਂਟ ਕੀਤੀ ਸੀ ਔਰ ਉਸ ਤੋਂ ਬਾਅਦ ਫਿਰ ਜਿਸ ਤਰੀਕੇ ਦੇ ਨਾਲ ਹੁਣ ਆਪਣਾ ਵਾਅਦਾ ਮੁੱਖ ਮੰਤਰੀ ਭਗਵੰਤ ਮਾਨ ਹੁਣਾਂ ਨੇ ਪੁਗਾਇਆ। ਔਰ ਇਸ ਦੇ ਨਾਲ ਹੀ ਦੱਸ ਦਈਏ ਕਿ ਤਰਨਪ੍ਰੀਤ ਸਿੰਘ ਸੌਂਦ ਤਰਨਪ੍ਰੀਤ ਸਿੰਘ ਸੌਂਦ ਹੁਣਾਂ ਨੂੰ ਵੀ ਜ਼ਿੰਮੇਵਾਰੀ ਦਿੱਤੀ ਗਈ ਹੈ। ਤਰਨਪ੍ਰੀਤ ਸਿੰਘ ਸੌਂਦ ਠੀਕ ਉਹਨਾਂ ਦਾ ਵਰਕਿੰਗ ਪਰਫਾਰਮੈਂਸ ਠੀਕ ਰਹੀ ਹੈ ਦੱਸਿਆ ਜਾ ਰਿਹਾ, ਇਸ ਕਰਕੇ ਉਹਨਾਂ ਨੂੰ ਮੌਕਾ ਦਿੱਤਾ। ਵਰਿੰਦਰ ਗੋਇਲ ਬਿਲਕੁਲ ਬਾਰਡਰ ਏਰੀਆ, ਹਰਿਆਣੇ ਦਾ ਬਾਰਡਰ ਏਰੀਆ ਆ ਜਾਂਦਾ, ਉੱਥੋਂ ਆਉਂਦੇ ਨੇ। ਬੀਬੀ ਰਜਿੰਦਰ ਕੌਰ ਭੱਠਲ ਹੁਣਾਂ ਨੂੰ ਉਹਨਾਂ ਨੇ ਹਰਾਇਆ ਔਰ ਉਹਨਾਂ ਨੂੰ ਜਿਸ ਤਰੀਕੇ ਦੇ ਨਾਲ ਵਰਿੰਦਰ ਗੋਇਲ ਹੁਣਾਂ ਦੀ ਐਂਟਰੀ ਹੋ ਗਈ ਆ ਹੁਣ ਕੈਬਨਿਟ ਦੇ ਵਿੱਚ। ਔਰ ਉੱਥੇ ਹੀ ਬਲਕਾਰ ਸਿੰਘ ਹੁਣਾਂ ਦੀ ਛੁੱਟੀ ਕਿਉਂ ਕੀਤੀ ਗਈ ਆ ਉਹਦੇ ਬਾਰੇ ਦੱਸਦੇ ਆ। ਵੀਡੀਓ ਸਣੇ ਉਹਨਾਂ ਦੀ ਪਰਫਾਰਮੈਂਸ ਜਿਹੜੀ ਆ ਉਹ ਠੀਕ ਨਹੀਂ ਸੀ, ਕਿਉਂਕਿ ਸਵਾਲ ਖੜੇ ਹੋ ਰਹੇ ਸੀ। ਔਰ ਉੱਥੇ ਹੀ ਜਿਸ ਤਰੀਕੇ ਦੇ ਨਾਲ ਬਾਕੀ ਮੰਤਰੀ ਨੇ, ਬ੍ਰਹਮ ਸ਼ੰਕਰ ਜਿੰਪਾ ਦਾ ਜ਼ਿਕਰ ਆਉਂਦਾ, ਬ੍ਰਹਮ ਸ਼ੰਕਰ ਜਿੰਪਾ ਤੋਂ ਅਸਤੀਫਾ ਇਸੇ ਕਰਕੇ ਲਿਆ ਗਿਆ ਕਿ ਉਹਨਾਂ ਦਾ ਵੀ ਵਰਕਿੰਗ ਜਿਹੜਾ ਸਟਾਈਲ ਸੀ ਜਾਂ ਪਰਫਾਰਮੈਂਸ ਸੀ ਉਹ ਠੀਕ ਨਹੀਂ ਸੀ, ਇਹ ਦੱਸਿਆ ਜਾ ਰਿਹਾ। ਔਰ ਉੱਥੇ ਹੀ ਇੰਟਰਨਲ ਜਾਣਕਾਰੀ ਇਹ ਨਿਕਲ ਕੇ ਸਾਹਮਣੇ ਆ ਰਹੀ ਹੈ, ਚੇਤਨ ਸਿੰਘ ਜੋੜਾ ਜੋੜਾ ਮਾਜਰਾ ਨੂੰ ਵੀ ਮੌਕਾ ਦਿੱਤਾ ਗਿਆ ਪਰ ਠੀਕ ਤਰੀਕੇ ਨਾਲ ਕਹਿੰਦੇ ਪਰਫਾਰਮ ਨਹੀਂ ਕੀਤਾ ਗਿਆ। ਇਸ ਇਹ ਵੀ ਇੱਕ ਵਜ੍ਹਾ ਦੱਸੀ ਜਾ ਰਹੀ ਹੈ, ਕਿਉਂਕਿ ਕਹਿੰਦੇ ਕਿ ਰੀਲਾਂ ਤੇ ਜ਼ਿਆਦਾ ਜ਼ੋਰ ਸੀਗਾ ਪਰ ਵਰਕ ਉਸ ਤਰੀਕੇ ਨਾਲ ਨਹੀਂ ਕੀਤਾ ਗਿਆ। ਪਰ ਉੱਥੇ ਹੀ ਅਨਮੋਲ ਗਗਨਮਾਨ ਹੋਣਾ ਦੇ ਬਾਰੇ ਜਾਣਕਾਰੀ ਨਿਕਲ ਕੇ ਸਾਹਮਣੇ ਨਹੀਂ ਆਈ ਕਿ ਆਖਿਰਕਾਰ ਉਹਨਾਂ ਤੋਂ ਅਸਤੀਫਾ ਲੈਣ ਦੀ ਵਜ੍ਹਾ ਕੀ ਸੀਗੀ ਅਨਮੋਲ ਹੋਣਾ ਤੋਂ, ਪਰ ਇਹ ਜਾਣਕਾਰੀ ਅਜੇ ਨਿਕਲ ਕੇ ਸਾਹਮਣੇ ਨਹੀਂ ਆਈ। ਪਰ ਅੱਜ ਸੀਐਮ ਹਾਊਸ ਆ ਕੇ ਅਸਤੀਫਾ ਦਿੱਤਾ ਗਿਆ ਇਹਨਾਂ ਦੇ ਵੱਲੋਂ, ਤਾਂ ਚਾਰ ਮੰਤਰੀਆਂ ਨੇ ਅਸਤੀਫਾ ਦਿੱਤਾ। ਅੱਜ ਅਸਤੀਫਾ ਇਹਨਾਂ ਤੋਂ ਮੰਗਿਆ ਗਿਆ ਸੀ, ਅਸਤੀਫਾ ਲੈ ਲਿਆ ਗਿਆ ਇਹਨਾਂ ਦੇ ਕੋਲੋਂ। ਔਰ ਉਸ ਤੋਂ ਬਾਅਦ ਹੁਣ ਨਵਿਆਂ ਨੂੰ ਵੀ, ਕਿਉਂਕਿ ਜਿਹੜੇ ਬਾਕੀ ਦੇ ਰਹਿ ਗਏ ਨੇ ਉਹਨਾਂ ਨੂੰ ਵੀ ਇਹ ਕਿਤੇ ਨਾ ਕਿਤੇ ਇੱਕ ਸੁਨੇਹਾ ਵੀ ਸਰਕਾਰ ਨੇ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿਤੇ ਨਾ ਕਿਤੇ, ਕਿਉਂਕਿ ਜਿਸ ਤਰੀਕੇ ਦੇ ਨਾਲ ਨਵੇਂ ਚਿਹਰਿਆਂ ਦੀ ਐਂਟਰੀ ਜਿਸ ਤਰੀਕੇ ਦੇ ਨਾਲ ਕੀਤੀ ਗਈ ਹੈ, ਨਵਿਆਂ ਨੂੰ ਜਿਸ ਤਰੀਕੇ ਦੇ ਨਾਲ ਮੌਕਾ ਦਿੱਤਾ ਗਿਆ, ਤਾਂ ਇਹ ਆਪਣੇ ਆਪ ਦੇ ਵਿੱਚ ਕਿਤੇ ਨਾ ਕਿਤੇ ਕਿਹਾ ਜਾ ਸਕਦਾ ਹੈ ਕਿ ਦੂਜਿਆਂ ਨੂੰ ਕੰਨ ਵੀ ਹੋ ਜਾਣਗੇ ਕਿ ਜੇ ਕੰਮ ਨਹੀਂ ਕਰਾਂਗੇ ਤਾਂ ਫਿਰ ਸਾਡੇ ਵੀ ਖੰਭ ਝਾੜ ਦਿੱਤੇ ਜਾਣਗੇ, ਕਿਉਂਕਿ ਇੱਥੇ ਕੋਈ ਪਰਮਾਨੈਂਟ ਨਹੀਂ ਹੈ। ਕਿਉਂਕਿ ਜੇ ਅਗਲੀ ਵਾਰ ਜਿੱਤ ਕੇ ਜਿਹੜਾ ਆ ਜਾਏਗਾ, ਅਜੇ ਕਿਉਂਕਿ ਢਾਈ ਸਾਲ ਦਾ ਕਾਰਜਕਾਲ ਪਿਆ ਸਰਕਾਰ ਦਾ, ਪਰ ਢਾਈ ਸਾਲ ਜੋ ਵਰਕ ਕਿਸ ਤਰੀਕੇ ਨਾਲ ਕਰਨਾ, ਕਿਉਂਕਿ ਸਰਕਾਰ ਨੇ ਜਿਹੜੀ ਵਿਉਂਤਬੰਦੀ ਬਣਾਈ ਹੈ ਉਹਨੂੰ ਲੈ ਕੇ ਵੀ ਪਿਛਲੇ ਦਿਨੀ ਡਿਸਕਸ਼ਨ ਹੋਇਆ, ਕਿਉਂਕਿ ਡਾਕਟਰ ਸੰਦੀਪ ਪਾਠਕ ਹੋਣਾ ਨੇ ਪਿਛਲੇ ਦਿਨੀ ਜਿਹੜੀਆਂ ਮੀਟਿੰਗਾਂ ਕੀਤੀਆਂ ਜਾਂ ਮੁੱਖ ਮੰਤਰੀ ਭਗਵੰਤ ਮਾਨ ਹੋਣਾ ਨੇ ਪਿਛਲੇ ਦਿਨੀ ਜੋ ਮੀਟਿੰਗਾਂ ਕੀਤੀਆਂ ਨੇ, ਉਹਨਾਂ ਨੇ ਪਰਫਾਰਮੈਂਸ ਪੁੱਛੀ ਹੈ ਕਿ ਪਰਫਾਰਮ ਕੀ ਕੀਤਾ ਤੁਸੀਂ, ਕੀ ਕੰਮ ਕੀਤੇ ਨੇ, ਜਾਂ ਫਿਰ ਕਿਹੜਾ ਕਿਹੜਾ ਜਿਹੜੇ ਡਿਪਾਰਟਮੈਂਟਸ ਜਿਨ੍ਹਾਂ ਜਿਨ੍ਹਾਂ ਦੇ ਕੋਲੇ ਸੀਗੇ, ਜਿਹੜੇ ਮੰਤਰੀਆਂ ਦੇ ਕੋਲੇ, ਕਿ ਉਹਨਾਂ ਨੇ ਵਰਕ ਕੀਤਾ ਕਿ ਨਹੀਂ, ਜਿਸ ਤਰ੍ਹਾਂ ਦਾ ਉਹਨਾਂ ਦਾ ਵਰਕਿੰਗ ਸਟਾਈਲ ਸੀਗਾ ਉਸ ਨੂੰ ਲੈ ਕੇ ਉਹਨਾਂ ਨੇ ਸਵਾਲ ਚੁੱਕੇ। ਔਰ ਉਸ ਤੋਂ ਬਾਅਦ ਫਿਰ ਹਾਲਾਂਕਿ ਇੱਕ ਦੋ ਦੱਸਿਆ ਜਾ ਰਿਹਾ ਕਿ ਇਹਨਾਂ ਮੰਤਰੀਆਂ ਨੂੰ ਮੌਕੇ ਵੀ ਦਿੱਤੇ ਗਏ, ਪਰ ਉਸ ਤੋਂ ਬਾਅਦ ਫਿਰ ਹੁਣ ਅਸਤੀਫੇ ਲੈ ਲਏ ਗਏ, ਕਿਉਂਕਿ ਨਵੇਂ ਚਿਹਰਿਆਂ ਨੂੰ ਵੀ ਮੌਕਾ ਦਿੱਤਾ ਜਾਣਾ। ਤਾਂ ਉੱਥੇ ਹੀ ਜਿੱਥੇ ਇੱਕ ਪਾਸੇ ਹਰਿਆਣਾ ਦੀਆਂ ਇਲੈਕਸ਼ਨਸ ਨੇ ਔਰ ਦੂਸਰੇ ਪਾਸੇ ਪੰਜਾਬ ਦੇ ਵਿੱਚ ਕੱਲ ਸਹੁੰ ਚੁੱਕ ਸਮਾਗਮ ਵੀ ਹੋਣ ਜਾ ਰਿਹਾ ਕੱਲ, ਕਿਉਂਕਿ ਨਵੇਂ ਮੰਤਰੀ ਜੋ ਸਹੁੰ ਚੁੱਕਣ ਜਾ ਰਹੇ ਨੇ ਤਾਂ ਪੰਜਾਬ ਕੈਬਨਿਟ ਰੀਸ਼ਫਲ ਹੋਣ ਜਾ ਰਹੀ ਹੈ। ਤਾਂ ਕੱਲ ਨਵੇਂ ਮੰਤਰੀ ਸਹੁੰ ਚੁੱਕਣ ਜਾ ਰਹੇ ਨੇ ਬਲਕਾਰ ਸਿੰਘ, ਚੇਤਨ ਸਿੰਘ ਜੋੜਾ ਮਾਜਰਾ, ਬ੍ਰਹਮ ਸ਼ੰਕਰ ਜਿੰਪਾ ਸਣੇ ਅਨਮੋਲ ਗਗਨਮਾਨ ਹੁਣਾਂ ਤੋਂ ਅਸਤੀਫਾ ਲੈ ਲਿਆ ਗਿਆ ਹੈ। ਚਾਰ ਮੰਤਰੀਆਂ ਨੇ ਅੱਜ ਅਸਤੀਫਾ ਦਿੱਤਾ ਹੈ ਔਰ ਉਸ ਤੋਂ ਬਾਅਦ ਫਿਰ ਹੁਣ ਨਵੇਂ ਚਿਹਰੇ ਕਿਹੜੇ-ਕਿਹੜੇ ਐਡ ਹੋਣ ਜਾ ਰਹੇ ਨੇ, ਉਹ ਨਵੇਂ ਚਿਹਰੇ ਜਿਹੜੇ ਹਾਲਾਂਕਿ ਜਾਣਕਾਰੀ ਤਾਂ ਪੰਜ ਜਣਿਆਂ ਦੀ ਹੈ, ਇੱਕ ਨਾਂ ਜੇ ਦੱਸਿਆ ਜਾ ਰਿਹਾ ਕਿ ਥੋੜੀ ਦੇਰ ਤੱਕ ਹੋਰ ਆ ਸਕਦਾ ਇੱਕ ਨਾਂ, ਕਿਉਂਕਿ ਹਾਲਾਂਕਿ ਪੰਜ ਜਣਿਆਂ ਦੀ ਐਂਟਰੀ ਦੀ ਖਬਰ ਸੀਗੀ ਪਰ ਚਾਰ ਜਣਿਆਂ ਦੇ ਨਾਂ ਆਏ ਨੇ। ਪੁਖਤਾ ਤੇ ਕਨਫਰਮਡ ਖਬਰ ਜਿਹੜੀ ਹੈ ਉਹ ਅਸੀਂ ਤੁਹਾਨੂੰ ਦੇ ਰਹੇ ਹਾਂ ਕਿ ਚਾਰ ਮੰਤਰੀਆਂ ਤੋਂ ਅੱਜ ਅਸਤੀਫੇ ਲਏ ਗਏ ਆ, ਉਹਨਾਂ ਦੇ ਵਿੱਚ ਨਾਂ ਕਿੰਨਾ ਕਿੰਨਾ ਦੇ ਉਹ ਵੀ ਦੱਸੇ ਤੁਹਾਨੂੰ। ਔਰ ਇਸ ਦੇ ਨਾਲ ਹੀ ਹੁਣ ਤੁਹਾਨੂੰ ਇਹ ਦੱਸਦੇ ਹਾਂ ਕਿ ਪਿੱਛੇ ਦੀ ਵਜ੍ਹਾ ਕੀ ਰਹੀ ਹੈ, ਕਿਉਂਕਿ ਪਿੱਛੇ ਦੀ ਵਜ੍ਹਾ ਜਿਹੜੀ ਹੈ ਉਹ ਕਾਫੀ ਅਹਿਮ ਹੈ ਜਾਣਨੀ, ਕਿਉਂਕਿ ਜਿਸ ਤਰੀਕੇ ਦੇ ਨਾਲ ਇਹਨਾਂ ਮੰਤਰੀਆਂ ਦਾ ਵਰਕਿੰਗ ਸਟਾਈਲ ਦੱਸਿਆ ਜਾ ਰਿਹਾ, ਕਿਉਂਕਿ ਕੁਝ ਤਾਂ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਐਕਟਿਵ ਹੋ ਗਏ ਸੀ, ਪ੍ਰੋ ਐਕਟਿਵ ਕਿਹਾ ਜਾਂਦਾ ਜਿਹਨੂੰ, ਕਿਉਂਕਿ ਇਹ ਕਿਹਾ ਗਿਆ ਕਿ ਵੱਖੋ ਵੱਖਰੇ ਨਵੇਂ-ਨਵੇਂ ਜਿਹੜੇ ਵੀ ਸਿੰਗਰ ਦੇ ਗਾਣੇ ਆਉਂਦੇ ਸੀ ਉਹਨਾਂ ਨੂੰ ਟੈਗ ਕਰਕੇ ਗਾਣੇ ਲਾ ਕੇ ਰੀਲਾਂ ਪਾ ਪਾ ਕੇ ਅਟਰੈਕਟ ਕਰਨ ਦੀ ਕੋਸ਼ਿਸ਼ ਕਰ ਰਹੇ ਸੀ, ਪਰ ਪਾਰਟੀ ਕਹਿੰਦੀ ਕਿ ਇਸ ਤਰੀਕੇ ਦੇ ਨਾਲ ਨਹੀਂ ਕੰਮ ਕੀਤਾ ਜਾਵੇ, ਕੰਮ ਕਰਕੇ ਅਟਰੈਕਟ ਕਰੋ ਲੋਕਾਂ ਨੂੰ। ਤਾਂ ਕਿਤੇ ਨਾ ਕਿਤੇ ਇਹ ਇੱਕ ਵਜ੍ਹਾ ਕੁਝ ਜਣਿਆਂ ਦੀ ਇਹਨਾਂ ਦੇ ਵਿੱਚੋਂ ਇਹ ਰਹੀ ਹੈ। ਪਰ ਦੂਸਰੇ ਪਾਸੇ ਜਿਸ ਤਰੀਕੇ ਦੇ ਨਾਲ ਵਰਕਿੰਗ ਸਟਾਈਲ ਜਿਨ੍ਹਾਂ ਜਿਨ੍ਹਾਂ ਦਾ ਠੀਕ ਨਹੀਂ ਸੀ ਉਹਨਾਂ ਨੂੰ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ ਔਰ ਉੱਥੇ ਹੀ ਨਵੇਂ ਮੰਤਰੀ, ਨਵਿਆਂ ਨੂੰ, ਨਵੇਂ ਨੌਜਵਾਨਾਂ ਨੂੰ ਮੌਕਾ ਦਿੱਤਾ ਜਾ ਰਿਹਾ। ਜਿਸ ਤਰੀਕੇ ਦੇ ਨਾਲ ਤਾਂ ਨਵੇਂ ਚਿਹਰਿਆਂ ਨੂੰ ਮੌਕਾ ਦਿੱਤਾ ਜਾ ਰਿਹਾ। ਇਹਨਾਂ ਦੇ ਵਿੱਚੋਂ ਤਰਨਪ੍ਰੀਤ ਸੋਂਦ ਨੇ, ਹਰਦੀਪ ਸਿੰਘ ਮੁੰਡੀਆਂ ਵੀ ਨੇ ਇਹਨਾਂ ਦੇ ਵਿੱਚ। ਤਾਂ ਆਫੀਸ਼ੀਅਲ ਲਿਸਟ ਇਹ ਆ ਗਈ ਆ, pro punjab tv ਦੇ ਕੋਲ ਜਿਹੜੀ ਆਫੀਸ਼ੀਅਲ ਲਿਸਟ ਆ ਗਈ ਹੈ, ਐਕਸਕਲੂਸਿਵ ਜਾਣਕਾਰੀ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਸੀ। ਪਹਿਲਾਂ ਵੀ pro punjab tv ਦੇ ਸੰਪਾਦਕ ਯਾਦਵਿੰਦਰ ਜੀ ਨੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ, pro punjab tv ਨੇ ਜਾਣਕਾਰੀ ਦਿੱਤੀ ਤੁਹਾਨੂੰ ਕਿ ਨਵੇਂ ਮੰਤਰੀ ਬਣਨ ਜਾ ਰਹੇ ਆ, ਮੰਤਰੀ ਮੰਡਲ 'ਚ ਫੇਰ ਬਦਲ ਹੋਣ ਜਾ ਰਿਹਾ ਹੈ। ਪਰ ਹੁਣ ਕਨਫਰਮਡ ਖਬਰ ਹੈ ਕਿ ਨਾਵਾਂ ਦੇ ਨਾਲ ਅਸੀਂ ਤੁਹਾਨੂੰ ਦੱਸ ਰਹੇ ਹਾਂ ਕਿ ਕਿਹੜੇ-ਕਿਹੜੇ ਨਾਂ ਆਊਟ ਹੋਏ ਨੇ ਔਰ ਕਿਹੜੇ-ਕਿਹੜੇ ਨਾਂ ਜਿਹੜੇ ਨਵੇਂ ਚਿਹਰੇ ਐਂਟਰ ਹੋਣ ਜਾ ਰਹੇ ਨੇ। ਔਰ ਉੱਥੇ ਹੀ ਦੱਸ ਦਈਏ ਕਿ ਰਿਜ਼ਾਈਨ ਲਏ ਆ, ਜਿਹੜੇ ਅਸਤੀਫੇ ਲਏ ਗਏ ਨੇ, ਉਹਨਾਂ ਨੂੰ ਲੈ ਕੇ ਜਾਣਕਾਰੀ ਤੁਹਾਡਾ ਸਾਂਝੀ ਕਰ ਰਹੇ ਸੀ। ਕੰਮਕਾਜ ਠੀਕ ਨਾ ਹੋਣ ਕਰਕੇ, ਕਿਉਂਕਿ ਇੱਕ ਤਾਂ ਜ਼ਿੰਮੇਵਾਰੀਆਂ ਵਿਭਾਗ ਜਿਹੜੇ ਦਿੱਤੇ ਗਏ ਸੀ ਉਹਨਾਂ ਵਿਭਾਗਾਂ ਦਾ ਕੰਮਕਾਜ ਠੀਕ ਨਾ ਹੋਣ ਕਰਕੇ ਦੱਸਿਆ ਜਾ ਰਿਹਾ ਕਿ ਅਸਤੀਫੇ ਲਏ ਗਏ ਨੇ। ਉਹਨਾਂ ਦੇ ਵਿੱਚੋਂ ਜੋੜਾ ਮਾਜਰਾ, ਜੋੜਾ ਮਾਜਰਾ ਦੇ ਕੋਲ ਬਹੁਤ ਹੀ ਅਹਿਮ ਡਿਪਾਰਟਮੈਂਟ ਸੀ, ਪਰ ਜੋੜਾ ਮਾਜਰਾ ਦੀ ਛੁੱਟੀ ਕਰ ਦਿੱਤੀ ਗਈ ਹੈ। ਜੋੜਾ ਮਾਜਰਾ ਹੁਣ ਐਮਐਲਏ ਨੇ ਔਰ ਮੰਤਰੀ ਸੀਗੇ, ਸਟੇਟਸ ਜਿਹੜਾ ਸੀਗਾ ਉਹ ਹੁਣ ਉਹਨਾਂ ਕੋਲ ਐਮਐਲਏ ਦਾ ਰਹੇਗਾ। ਤਾਂ ਉੱਥੇ ਹੀ ਨਵੇਂ ਚਿਹਰੇ ਜਿਹੜੇ ਆ ਉਹ ਆ ਜਾਣਗੇ, ਹੁਣ ਉਹਨਾਂ ਦੀ ਜਗ੍ਹਾ ਤੇ ਨਵਿਆਂ ਨੂੰ ਮੌਕਾ ਦਿੱਤਾ ਜਾਏਗਾ। ਇਸੇ ਤਰ੍ਹਾਂ ਬ੍ਰਹਮ ਸ਼ੰਕਰ ਜਿੰਪਾ ਹੁਸ਼ਿਆਰਪੁਰ ਤੋਂ ਆਉਂਦੇ ਨੇ। ਬ੍ਰਹਮ ਸ਼ੰਕਰ ਜਿੰਪਾ ਬ੍ਰਹਮ ਸ਼ੰਕਰ ਜਿੰਪਾ ਦਾ ਵੀ ਕੰਮਕਾਜ ਠੀਕ ਨਾ ਹੋਣ ਕਰਕੇ, ਵਰਕਿੰਗ ਸਟਾਈਲ ਦੱਸਿਆ ਜਾ ਰਿਹਾ ਕਿ ਕੰਮਕਾਜ ਢਿੱਲਾ ਹੋਣ ਕਰਕੇ ਛੁੱਟੀ ਕੀਤੀ ਗਈ ਹੈ। ਔਰ ਉੱਥੇ ਹੀ ਬਲਕਾਰ ਸਿੰਘ ਬਲਕਾਰ ਸਿੰਘ ਤੁਸੀਂ ਜਾਣਦੇ ਹੋ, ਚਰਚਾ ਦੇ ਵਿੱਚ ਰਹੇ ਬਲਕਾਰ ਸਿੰਘ। ਇੱਕ ਵੀਡੀਓ ਦਾ ਜ਼ਿਕਰ ਆਇਆ, ਵੀਡੀਓ ਤੋਂ ਬਾਅਦ ਬਲਕਾਰ ਸਿੰਘ ਮੀਡੀਆ ਦੇ ਸਾਹਮਣੇ ਉਸ ਤਰੀਕੇ ਨਾਲ ਨਹੀਂ ਆਏ। ਹਾਲਾਂਕਿ ਵੀਡੀਓ ਨੂੰ ਲੈ ਕੇ ਸਵਾਲ ਵਿਰੋਧੀਆਂ ਨੇ ਜਿਸ ਤਰੀਕੇ ਨਾਲ ਖੜੇ ਕੀਤੇ, ਤਾਂ ਕਿਤੇ ਨਾ ਕਿਤੇ ਅਕਸ ਖਰਾਬ ਹੋਣ ਕਰਕੇ ਵੀ ਕਿਹਾ ਗਿਆ ਕਿ ਇਹ ਲਿਆ ਗਿਆ ਅਸਤੀਫਾ ਉਹਨਾਂ ਦੇ ਕੋਲੋਂ, ਬਲਕਾਰ ਸਿੰਘ ਉਹਨਾਂ ਦੇ ਕੋਲੋਂ। ਔਰ ਉੱਥੇ ਹੀ ਇੱਕ ਵਜ੍ਹਾ ਵੀ ਰਹੀ ਹੈ ਕਿ ਵਰਕਿੰਗ ਸਟਾਈਲ, ਸਵਾਲ ਜਿਸ ਤਰੀਕੇ ਨਾਲ ਇੰਟਰਨਲ ਜੋ ਇਨਫੋਰਮੇਸ਼ਨ ਪਾਰਟੀ ਨੇ ਲਈ, ਇਨਫੋਰਮੇਸ਼ਨ ਦੇ ਆਧਾਰ ਤੇ ਇਹ ਐਕਸ਼ਨ ਕੀਤਾ ਗਿਆ ਹੈ। ਔਰ ਉੱਥੇ ਹੀ ਅਨਮੋਲ ਗਗਨਮਾਨ ਹੁਣਾਂ ਨੇ ਵੀ ਅਸਤੀਫਾ ਦੇ ਦਿੱਤਾ ਹੈ, ਅੱਜ ਅਸਤੀਫਾ ਉਹਨਾਂ ਤੋਂ ਲਿਆ ਗਿਆ। ਤਾਂ ਕੱਲ ਸ਼ਾਮ ਪੰਜ ਵਜੇ ਨਵੇਂ ਮੰਤਰੀ ਸਹੁੰ ਚੁੱਕਣ ਜਾ ਰਹੇ ਨੇ। ਨਵੇਂ ਮੰਤਰੀ ਚਿਹਰੇ ਜਿਹੜੇ ਜਿਹੜੇ ਉਹ ਤੁਹਾਨੂੰ ਅਸੀਂ ਦੱਸਿਆ ਕਿ ਕਿਹੜੇ ਕਿਹੜੇ ਨੇ, ਇਹਨਾਂ ਦੇ ਵਿੱਚੋਂ ਮਹਿੰਦਰ ਭਗਤ ਨਵੇਂ ਮੰਤਰੀ ਬਣੇ, ਬੀਜੇਪੀ ਛੱਡ ਕੇ ਆਏ ਸੀ ਆਮ ਆਦਮੀ ਪਾਰਟੀ ਦੇ ਵਿੱਚ, ਆਮ ਆਦਮੀ ਪਾਰਟੀ ਨੇ ਭਰੋਸਾ ਜਤਾਇਆ, ਟਿਕਟ ਦਿੱਤੀ ਉਹਨਾਂ ਨੂੰ, ਜਿੱਤ ਵੀ ਗਏ। ਮੁੱਖ ਮੰਤਰੀ ਭਗਵੰਤ ਮਾਨ ਨੇ ਜਲੰਧਰ ਜਾ ਕੇ ਡੇਰਾ ਲਾਇਆ, ਜਲੰਧਰ ਦੇ ਲੋਕਾਂ ਨਾਲ ਭਰੋਸਾ ਵੀ ਕੀਤਾ। ਉੱਥੇ ਹੀ ਡਾਕਟਰ ਗੁਰਪ੍ਰੀਤ ਕੌਰ ਜੋ ਮੁੱਖ ਮੰਤਰੀ ਭਗਵੰਤ ਮਾਨ ਦੇ ਵਾਈਫ ਨੇ, ਉਹ ਵੀ ਲੋਕਾਂ ਦੇ ਵਿੱਚ ਵਿਚਰੇ, ਉਹਨਾਂ ਨੇ ਵੀ ਭਰੋਸਾ ਉਹਨਾਂ ਨੇ ਵੀ ਲੋਕਾਂ ਨੂੰ ਭਰੋਸੇ ਚ ਲਿਆ, ਤਾਂ ਲੋਕਾਂ ਨੇ ਭਰੋਸਾ ਜਤਾਇਆ ਵੀ। ਤਾਂ ਉਹਨਾਂ ਦੇ ਵਿੱਚ ਹੀ ਭਰੋਸਾ ਜਤਾਉਣ ਕਰਕੇ ਜੋ ਮਹਿੰਦਰ ਭਗਤ ਹੋਣਾ ਦਾ ਵੀ ਨੰਬਰ ਆ ਗਿਆ, ਇਹਨਾਂ ਦਾ ਵੀ ਚਾਂਸ ਲੱਗ ਗਿਆ। ਮਹਿੰਦਰ ਭਗਤ ਹੋਣਾ ਨੂੰ ਵੀ ਅਹਿਮ ਜ਼ਿੰਮੇਵਾਰੀ ਦਿੱਤੀ ਜਾ ਰਹੀ ਹੈ। ਮਹਿੰਦਰ ਭਗਤ ਮੰਤਰੀ ਬਣਨ ਜਾ ਰਹੇ ਨੇ, ਪਹਿਲੀ ਵਾਰ ਜੋ ਐਮਐਲਏ ਬਣੇ, ਮੰਤਰੀ ਬਣਨ ਜਾ ਰਹੇ। ਇਹਨਾਂ ਦੇ ਵਿੱਚੋਂ ਫਸਟ ਟਾਈਮਰ ਨੇ ਜ਼ਿਆਦਾ, first time mostly first timer ਹੀ ਨੇ। ਹਰਦੀਪ ਸਿੰਘ ਮੁੰਡੀਆਂ ਫਸਟ ਟਾਈਮਰ ਨੇ, ਪਹਿਲੀ ਵਾਰ ਐਮਐਲਏ ਬਣੇ ਔਰ ਹੁਣ ਮੰਤਰੀ ਬਣਨ ਜਾ ਰਹੇ। ਵਰਿੰਦਰ ਗੋਇਲ ਪਹਿਲੀ ਵਾਰ ਐਮਐਲਏ ਬਣੇ, ਮੰਤਰੀ ਬਣਨ ਜਾ ਰਹੇ ਨੇ। ਔਰ ਇਸੇ ਤਰੀਕੇ ਦੇ ਨਾਲ ਇਹਨਾਂ ਦੇ ਵਿੱਚ ਤਰਨਪ੍ਰੀਤ ਸੌਂਦ ਦਾ ਨਾਮ ਵੀ ਹੈ, ਉਹ ਵੀ ਪਹਿਲੀ ਵਾਰ ਐਮਐਲਏ ਬਣੇ ਤੇ ਮੰਤਰੀ ਬਣਨ ਜਾ ਰਹੇ ਨੇ। ਤਾਂ ਵਰਿੰਦਰ ਗੋਇਲ, ਮਹਿੰਦਰ ਭਗਤ, ਹਰਦੀਪ ਸਿੰਘ ਮੁੰਡੀਆਂ, ਤਰਨਪ੍ਰੀਤ ਸਿੰਘ ਸੌਂਦ ਨਵੇਂ ਚਿਹਰੇ, ਇਹਨਾਂ ਤੇ ਪਾਰਟੀ ਦਾ ਖੇਡ ਰਹੀ ਹੈ। ਪਾਰਟੀ ਨੇ ਨਾਂ ਭੇਜੇ ਸੀਗੇ ਜਿਹੜੇ ਸਿਲੈਕਟ ਕੀਤੇ, ਦੱਸਿਆ ਜਾ ਰਿਹਾ ਕਿ ਤਕਰੀਬਨ ਅਠਾਰਾਂ ਜਣੇ ਸੀਗੇ ਜਿਹੜੇ ਫਿਲਟਰ ਕੀਤੇ ਸੀਗੇ। ਇਹ ਦੱਸਿਆ ਜਾ ਰਿਹਾ ਕਿ ਅਠਾਰਾਂ ਜਿਹੜੇ ਫਿਲਟਰ ਕੀਤੇ ਗਏ ਸੀਗੇ, ਅਠਾਰਾਂ ਜਣੇ ਚੁਣੇ ਗਏ, ਉਹਨਾਂ ਦੇ ਵਿੱਚੋਂ ਵੀ ਜਿਹੜਾ ਵੱਡਾ ਛਾਨਣਾ ਲਾ ਕੇ, ਬਰੀਕ ਛਾਨਣਾ ਲਾ ਕੇ ਛਾਂਟੇ ਗਏ ਆ, ਪੰਜ ਨਾਂ ਦੱਸਿਆ ਜਾ ਰਿਹਾ। ਅੱਜ ਚਾਰ ਨਾਵਾਂ ਦੀ ਜਾਣਕਾਰੀ ਨਿਕਲ ਕੇ ਸਾਹਮਣੇ ਆ ਗਈ ਹੈ ਕਿ ਚਾਰ ਇਹ ਨਾਂ ਜਿਹੜੇ ਨੇ, ਚਾਰ ਜਣਿਆਂ ਨੂੰ ਮੌਕਾ ਦਿੱਤਾ ਜਾ ਰਿਹਾ ਨਵੀਂ ਕੈਬਨਿਟ ਕੈਬਨਿਟ ਦੇ ਵਿੱਚ ਜਿਹੜਾ ਮੌਕਾ ਦਿੱਤਾ ਜਾ ਰਿਹਾ। ਤਾਂ ਰੀਸ਼ਫਲ ਹੋਣ ਜਾ ਰਹੀ ਹੈ ਕੈਬਨਿਟ ਔਰ ਕੈਬਨਿਟ ਮੰਤਰੀ ਨਵੇਂ ਚਿਹਰਿਆਂ ਦੀ ਐਂਟਰੀ ਹੋਣ ਜਾ ਰਹੀ ਹੈ। ਮੁੱਖ ਮੰਤਰੀ ਭਗਵੰਤ ਮਾਨ ਦੀ ਕੈਬਨਿਟ ਦੇ ਵਿੱਚ ਨਵੇਂ ਚਿਹਰਿਆਂ ਨੂੰ ਥਾਂ ਮਿਲਣ ਜਾ ਰਹੀ ਹੈ। ਔਰ ਦੀ ਛੁੱਟੀ ਹੋ ਗਈ ਹੈ, ਬ੍ਰਹਮ ਸ਼ੰਕਰ ਜਿੰਪਾ ਦੀ ਛੁੱਟੀ ਹੋ ਗਈ ਹੈ, ਛੁੱਟੀ ਕਰ ਦਿੱਤੀ ਗਈ ਹੈ। ਔਰ ਉੱਥੇ ਹੀ ਅਨਮੋਲ ਗਗਨਮਾਨ ਹੁਣਾਂ ਤੋਂ ਵੀ ਅਸਤੀਫਾ ਲੈ ਲਿਆ ਗਿਆ ਹੈ। ਤਾਂ ਬਲਕਾਰ ਸਿੰਘ ਹੁਣਾਂ ਦੀ ਵੀ ਛੁੱਟੀ ਕਰ ਦਿੱਤੀ ਗਈ ਹੈ। ਬਲਕਾਰ ਸਿੰਘ ਇੱਕ ਵੀਡੀਓ ਦੇ ਕਰਕੇ ਚਰਚਾ ਦੇ ਵਿੱਚ ਆਏ ਸੀ ਔਰ ਉਸ ਤੋਂ ਬਾਅਦ ਚੇਤਨ ਸਿੰਘ ਜੋੜਾ ਮਾਜਰਾ ਦੀ ਪਰਫਾਰਮੈਂਸ ਦੱਸਿਆ ਜਾ ਰਿਹਾ ਕਿ ਠੀਕ ਨਾ ਹੋਣ ਕਰਕੇ, ਉੱਥੇ ਹੀ ਜੋ ਬ੍ਰਹਮ ਸ਼ੰਕਰ ਜਿੰਪਾ ਦੀ ਵੀ ਪਰਫਾਰਮੈਂਸ ਠੀਕ ਨਾ ਹੋਣ ਕਰਕੇ ਇਹਨਾਂ ਨੂੰ ਆਊਟ ਕੀਤਾ ਗਿਆ ਹੈ। ਅਨਮੋਲ ਗਗਨਮਾਨ ਦੇ ਬਾਰੇ ਜਾਣਕਾਰੀ ਨਹੀਂ ਨਿਕਲ ਕੇ ਸਾਹਮਣੇ ਆਈ ਕਿ ਵਜ੍ਹਾ ਕੀ ਰਹੀ ਹੈ, ਪਰ ਦੱਸ ਦਈਏ ਕਿ ਨਵੇਂ ਚਿਹਰਿਆਂ ਨੂੰ ਮੌਕਾ ਦਿੱਤਾ ਜਾ ਰਿਹਾ ਹੈ। ਨਵੇਂ ਚਿਹਰੇ ਨੇ ਹਰਦੀਪ ਸਿੰਘ ਮੁੰਡੀਆਂ, ਹਰਦੀਪ ਸਿੰਘ ਮੁੰਡੀਆਂ ਤੇ ਭਰੋਸਾ ਜਤਾਇਆ ਹੈ ਔਰ ਵੱਡੀਆਂ ਜ਼ਿੰਮੇਵਾਰੀਆਂ ਹਰਦੀਪ ਸਿੰਘ ਮੁੰਡੀਆਂ ਨੂੰ ਦਿੱਤੀਆਂ ਜਾ ਰਹੀਆਂ ਨੇ। ਤਰਨਪ੍ਰੀਤ ਸਿੰਘ ਸੌਂਦ, ਔਰ ਕੱਲ ਸ਼ਾਮ ਪੰਜ ਵਜੇ ਸਹੁੰ ਚੁੱਕ ਸਮਾਗਮ ਹੋਏਗਾ ਗਵਰਨਰ ਹਾਊਸ ਦੇ ਵਿੱਚ। ਕੱਲ ਗਵਰਨਰ ਸਹੁੰ ਚੁਕਵਾਉਣਗੇ ਇਹਨਾਂ ਨਵੇਂ ਚਿਹਰਿਆਂ ਨੂੰ। ਤਾਂ ਚਾਰ ਮੰਤਰੀਆਂ ਨੂੰ ਆਊਟ ਕੀਤਾ ਗਿਆ ਹੈ, ਚਾਰ ਨੂੰ ਇਨ ਕੀਤਾ ਜਾ ਰਿਹਾ। ਚਾਰ ਨਵੇਂ ਚਿਹਰੇ ਜਿਹੜੇ ਐਂਟਰੀ ਕਰਨ ਜਾ ਰਹੇ ਨੇ, ਪੰਜਾਬ ਸਰਕਾਰ ਦੀ ਕੈਬਨਿਟ ਮੰਤਰੀ ਬਣਨ ਜਾ ਰਹੇ ਨੇ ਔਰ ਇਹਨਾਂ ਦੇ ਵਿੱਚ ਕੱਲ ਸ਼ਾਮ ਸਹੁੰ ਚੁੱਕ ਸਮਾਗਮ ਹੋਏਗਾ, ਕੱਲ ਸ਼ਾਮ ਪੰਜ ਵਜੇ। ਤਾਂ ਬਹੁਤ ਵੱਡੀ ਖਬਰ, ਪੰਜਾਬ ਕੈਬਨਿਟ ਨਾਲ ਜੁੜੀ ਹੁਣ ਤੱਕ ਦੀ ਸਭ ਤੋਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਚਾਰ ਮੰਤਰੀਆਂ ਤੋਂ ਅਸਤੀਫਾ ਲਿਆ ਹੈ ਔਰ ਨਵੇਂ ਚਿਹਰੇ ਕਿਹੜੇ-ਕਿਹੜੇ ਨੇ ਦੱਸ ਰਹੇ ਹਾਂ ਲਗਾਤਾਰ ਤੁਹਾਨੂੰ। ਇਹਨਾਂ ਦੇ ਪਿੱਛੇ ਦੀ ਵਜ੍ਹਾ ਵੀ ਦੱਸਾਂਗੇ ਕਿ ਆਖਰਕਾਰ ਅਸਤੀਫਾ ਕਿਹਦੇ ਤੋਂ ਕਿਉਂ ਲਿਆ ਗਿਆ ਹੈ, ਅਸਤੀਫਿਆਂ ਦੀ ਵਜ੍ਹਾ ਵੀ ਦੱਸਾਂਗੇ ਕਿ ਆਖਰਕਾਰ ਅਸਤੀਫਾ ਕਿਹਦੇ ਤੋਂ ਕਿਉਂ ਲਿਆ ਗਿਆ ਹੈ। ਇਹਨਾਂ ਦੇ ਵਿੱਚੋਂ ਦੱਸਿਆ ਜਾ ਰਿਹਾ ਹੈ ਕਿ ਬ੍ਰਹਮ ਸ਼ੰਕਰ ਜਿੰਪਾ ਤੋਂ ਅਸਤੀਫਾ ਲਿਆ ਗਿਆ ਕਿ ਪਰਫਾਰਮੈਂਸ ਠੀਕ ਨਾ ਹੋਣ ਕਰਕੇ, ਠੀਕ ਪਰਫਾਰਮ ਨਾ ਕਰਨ ਕਰਕੇ ਬ੍ਰਹਮ ਸ਼ੰਕਰ ਜਿੰਪਾ ਤੋਂ ਅਸਤੀਫਾ ਲਿਆ ਗਿਆ, ਕਿਉਂਕਿ ਟਾਸਕ ਦਿੱਤੇ ਗਏ ਸੀ ਕਿ ਜਿਹੜਾ ਕੰਮ ਠੀਕ ਨਾ ਕਰੂਗਾ ਉਸ ਨੂੰ ਝਾੜ ਦਿੱਤਾ ਜਾਏਗਾ, ਤਾਂ ਉਸੇ ਤਰ੍ਹਾਂ ਹੁਣ ਝਾੜ ਵੀ ਦਿੱਤੇ ਗਏ ਨੇ, ਤਾਂ ਅਸਤੀਫੇ ਲੈ ਲਏ ਗਏ ਨੇ। ਔਰ ਉੱਥੇ ਹੀ ਐਂਟਰੀ ਜਿਨ੍ਹਾਂ ਦੀ ਹੋਈ ਹੈ, ਮੋਹਿੰਦਰ ਭਗਤ ਜਲੰਧਰ ਵੈਸਟ ਤੋਂ ਹੁਣੇ ਚੋਣ ਜਿੱਤੇ, ਸ਼ੀਤਲ ਅੰਗੁਰਾਲ ਨੂੰ ਹਰਾਇਆ ਔਰ ਉਸ ਤੋਂ ਬਾਅਦ ਫਿਰ ਹੁਣ ਬਰਿੰਦਰ ਗੋਇਲ ਜੋ ਕਿ ਲਹਿਰਾ ਤੋਂ ਆਉਂਦੇ ਨੇ ਔਰ ਇਸ ਦੇ ਨਾਲ ਹੀ ਤਰਨਪ੍ਰੀਤ ਸਿੰਘ ਸੌਂਦ ਹੁਣਾਂ ਦਾ ਨਾਮ ਵੀ ਇਸ ਦੇ ਵਿੱਚ ਸ਼ਾਮਲ ਹੈ। ਹਰਦੀਪ ਸਿੰਘ ਮੁੰਡੀਆਂ, ਹਰਦੀਪ ਸਿੰਘ ਮੁੰਡੀਆਂ ਨੇ ਵੀ ਆਪਣੀ ਜੋ ਜਗ੍ਹਾ ਬਣਾਈ ਹੈ ਪਾਰਟੀ ਦੇ ਵਿੱਚ ਔਰ ਜਿਸ ਤਰੀਕੇ ਨਾਲ ਵਰਕਿੰਗ ਉਹਨਾਂ ਨੇ ਕੀਤੀ, ਉਹ ਪਾਰਟੀ ਨੇ ਪਰਫਾਰਮੈਂਸ ਉਹਨਾਂ ਦੀ ਨੋਟ ਕੀਤੀ ਹੈ, ਇਸ ਕਰਕੇ ਪਰਫਾਰਮੈਂਸ ਠੀਕ ਹੋਣ ਕਰਕੇ ਉਹਨਾਂ ਨੂੰ ਜਿਹੜਾ ਐਂਟਰੀ ਦਿੱਤੀ ਗਈ ਹੈ, ਕਿਉਂਕਿ ਜਿਹੜੀਆਂ ਜ਼ਿੰਮੇਵਾਰੀਆਂ ਪਿਛਲੀਆਂ ਜ਼ਿਮਨੀ ਚੋਣਾਂ ਹੋਈਆਂ ਜਾਂ ਫਿਰ ਲੋਕ ਸਭਾ ਚੋਣਾਂ ਹੋਈਆਂ ਜਿਹੜੀਆਂ, ਉੱਥੇ ਇਹਨਾਂ ਨੇ ਠੀਕ ਪਰਫਾਰਮ ਕੀਤਾ, ਵਧੀਆ ਜ਼ਿੰਮੇਵਾਰੀਆਂ ਨਿਭਾਈਆਂ ਨੇ ਪਾਰਟੀ ਦੇ ਵਿੱਚ, ਇਹ ਇਸ ਕਰਕੇ ਦੱਸਿਆ ਜਾ ਰਿਹਾ ਕਿ ਇਹਨਾਂ ਨੂੰ ਮੌਕਾ ਦਿੱਤਾ ਗਿਆ ਔਰ ਉੱਥੇ ਹੀ ਭਰੋਸਾ ਜਤਾਇਆ ਗਿਆ ਮਹਿੰਦਰ ਭਗਤ ਤੇ। ਕਮਿਟ ਕੀਤਾ ਸੀ ਜਲੰਧਰ ਦੇ ਲੋਕਾਂ ਨੂੰ, ਮੁੱਖ ਮੰਤਰੀ ਭਗਵੰਤ ਮਾਨ ਹੁਣਾਂ ਨੇ ਕਮਿਟਮੈਂਟ ਕੀਤੀ ਸੀ ਔਰ ਉਸ ਤੋਂ ਬਾਅਦ ਫਿਰ ਜਿਸ ਤਰੀਕੇ ਦੇ ਨਾਲ ਹੁਣ ਆਪਣਾ ਵਾਅਦਾ ਮੁੱਖ ਮੰਤਰੀ ਭਗਵੰਤ ਮਾਨ ਹੁਣਾਂ ਨੇ ਪੁਗਾਇਆ। ਔਰ ਇਸ ਦੇ ਨਾਲ ਹੀ ਦੱਸ ਦਈਏ ਕਿ ਤਰਨਪ੍ਰੀਤ ਸਿੰਘ ਸੌਂਦ, ਤਰਨਪ੍ਰੀਤ ਸਿੰਘ ਸੌਂਦ ਹੁਣਾਂ ਨੂੰ ਵੀ ਜ਼ਿੰਮੇਵਾਰੀ ਦਿੱਤੀ ਗਈ ਹੈ। ਤਰਨਪ੍ਰੀਤ ਸਿੰਘ ਸੌਂਦ ਠੀਕ ਉਹਨਾਂ ਦਾ ਵਰਕਿੰਗ ਪਰਫਾਰਮੈਂਸ ਠੀਕ ਰਹੀ ਹੈ ਦੱਸਿਆ ਜਾ ਰਿਹਾ, ਇਸ ਕਰਕੇ ਉਹਨਾਂ ਨੂੰ ਮੌਕਾ ਦਿੱਤਾ। ਵਰਿੰਦਰ ਗੋਇਲ ਬਿਲਕੁਲ ਬਾਰਡਰ ਏਰੀਆ, ਹਰਿਆਣੇ ਦਾ ਬਾਰਡਰ ਏਰੀਆ ਆ ਜਾਂਦਾ, ਉੱਥੋਂ ਆਉਂਦੇ ਨੇ। ਬੀਬੀ ਰਜਿੰਦਰ ਕੌਰ ਭੱਠਲ ਹੁਣਾਂ ਨੂੰ ਉਹਨਾਂ ਨੇ ਹਰਾਇਆ ਔਰ ਉਹਨਾਂ ਨੂੰ ਜਿਸ ਤਰੀਕੇ ਦੇ ਨਾਲ ਵਰਿੰਦਰ ਗੋਇਲ ਹੁਣਾਂ ਦੀ ਐਂਟਰੀ ਹੋ ਗਈ ਹੈ ਹੁਣ ਕੈਬਨਿਟ ਦੇ ਵਿੱਚ। ਔਰ ਉੱਥੇ ਹੀ ਬਲਕਾਰ ਸਿੰਘ ਹੁਣਾਂ ਦੀ ਛੁੱਟੀ ਕਿਉਂ ਕੀਤੀ ਗਈ ਹੈ ਉਹਦੇ ਬਾਰੇ ਦੱਸਦੇ ਹਾਂ। ਵੀਡੀਓ ਸਣੇ ਉਹਨਾਂ ਦੀ ਪਰਫਾਰਮੈਂਸ ਜਿਹੜੀ ਆ ਉਹ ਠੀਕ ਨਹੀਂ ਸੀ, ਕਿਉਂਕਿ ਸਵਾਲ ਖੜੇ ਹੋ ਰਹੇ ਸੀ। ਔਰ ਉੱਥੇ ਹੀ ਜਿਸ ਤਰੀਕੇ ਦੇ ਨਾਲ ਬਾਕੀ ਮੰਤਰੀ ਨੇ, ਬ੍ਰਹਮ ਸ਼ੰਕਰ ਜਿੰਪਾ ਦਾ ਜ਼ਿਕਰ ਆਉਂਦਾ, ਬ੍ਰਹਮ ਸ਼ੰਕਰ ਜਿੰਪਾ ਤੋਂ ਅਸਤੀਫਾ ਇਸੇ ਕਰਕੇ ਲਿਆ ਗਿਆ ਕਿ ਉਹਨਾਂ ਦਾ ਵੀ ਵਰਕਿੰਗ ਜਿਹੜਾ ਸਟਾਈਲ ਸੀ ਜਾਂ ਪਰਫਾਰਮੈਂਸ ਸੀ ਉਹ ਠੀਕ ਨਹੀਂ ਸੀ, ਇਹ ਦੱਸਿਆ ਜਾ ਰਿਹਾ। ਔਰ ਉੱਥੇ ਹੀ ਇੰਟਰਨਲ ਜਾਣਕਾਰੀ ਇਹ ਨਿਕਲ ਕੇ ਸਾਹਮਣੇ ਆ ਰਹੀ ਹੈ, ਚੇਤਨ ਸਿੰਘ ਜੋੜਾ ਜੋੜਾ ਮਾਜਰਾ ਨੂੰ ਵੀ ਮੌਕਾ ਦਿੱਤਾ ਗਿਆ, ਪਰ ਠੀਕ ਤਰੀਕੇ ਨਾਲ ਕਹਿੰਦੇ ਪਰਫਾਰਮ ਨਹੀਂ ਕੀਤਾ ਗਿਆ। ਇਸ ਇਹ ਵੀ ਇੱਕ ਵਜ੍ਹਾ ਦੱਸੀ ਜਾ ਰਹੀ ਹੈ, ਕਿਉਂਕਿ ਕਹਿੰਦੇ ਕਿ ਰੀਲਾਂ ਤੇ ਜ਼ਿਆਦਾ ਜ਼ੋਰ ਸੀਗਾ ਪਰ ਵਰਕ ਉਸ ਤਰੀਕੇ ਨਾਲ ਨਹੀਂ ਕੀਤਾ ਗਿਆ। ਪਰ ਉੱਥੇ ਹੀ ਅਨਮੋਲ ਗਗਨਮਾਨ ਹੋਣਾ ਦੇ ਬਾਰੇ ਜਾਣਕਾਰੀ ਨਿਕਲ ਕੇ ਸਾਹਮਣੇ ਨਹੀਂ ਆਈ ਕਿ ਆਖਿਰਕਾਰ ਉਹਨਾਂ ਤੋਂ ਅਸਤੀਫਾ ਲੈਣ ਦੀ ਵਜ੍ਹਾ ਕੀ ਸੀਗੀ ਅਨਮੋਲ ਹੋਣਾ ਤੋਂ, ਪਰ ਇਹ ਜਾਣਕਾਰੀ ਅਜੇ ਨਿਕਲ ਕੇ ਸਾਹਮਣੇ ਨਹੀਂ ਆਈ। ਪਰ ਅੱਜ ਸੀਐਮ ਹਾਊਸ ਆ ਕੇ ਅਸਤੀਫਾ ਦਿੱਤਾ ਗਿਆ ਇਹਨਾਂ ਦੇ ਵੱਲੋਂ, ਤਾਂ ਚਾਰ ਮੰਤਰੀਆਂ ਨੇ ਅਸਤੀਫਾ ਦਿੱਤਾ। ਅੱਜ ਅਸਤੀਫਾ ਇਹਨਾਂ ਤੋਂ ਮੰਗਿਆ ਗਿਆ ਸੀ, ਅਸਤੀਫਾ ਲੈ ਲਿਆ ਗਿਆ ਇਹਨਾਂ ਦੇ ਕੋਲੋਂ। ਔਰ ਉਸ ਤੋਂ ਬਾਅਦ ਹੁਣ ਨਵਿਆਂ ਨੂੰ ਵੀ, ਕਿਉਂਕਿ ਜਿਹੜੇ ਬਾਕੀ ਦੇ ਰਹਿ ਗਏ ਨੇ ਉਹਨਾਂ ਨੂੰ ਵੀ ਇਹ ਕਿਤੇ ਨਾ ਕਿਤੇ ਇੱਕ ਸੁਨੇਹਾ ਵੀ ਸਰਕਾਰ ਨੇ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿਤੇ ਨਾ ਕਿਤੇ, ਕਿਉਂਕਿ ਜਿਸ ਤਰੀਕੇ ਦੇ ਨਾਲ ਨਵੇਂ ਚਿਹਰਿਆਂ ਦੀ ਐਂਟਰੀ ਜਿਸ ਤਰੀਕੇ ਦੇ ਨਾਲ ਕੀਤੀ ਗਈ ਹੈ, ਨਵਿਆਂ ਨੂੰ ਜਿਸ ਤਰੀਕੇ ਦੇ ਨਾਲ ਮੌਕਾ ਦਿੱਤਾ ਗਿਆ, ਤਾਂ ਇਹ ਆਪਣੇ ਆਪ ਦੇ ਵਿੱਚ ਕਿਤੇ ਨਾ ਕਿਤੇ ਕਿਹਾ ਜਾ ਸਕਦਾ ਹੈ ਕਿ ਦੂਜਿਆਂ ਨੂੰ ਕੰਨ ਵੀ ਹੋ ਜਾਣਗੇ ਕਿ ਜੇ ਕੰਮ ਨਹੀਂ ਕਰਾਂਗੇ ਤਾਂ ਫਿਰ ਸਾਡੇ ਵੀ ਖੰਭ ਝਾੜ ਦਿੱਤੇ ਜਾਣਗੇ, ਕਿਉਂਕਿ ਇੱਥੇ ਕੋਈ ਪਰਮਾਨੈਂਟ ਨਹੀਂ ਹੈ। ਕਿਉਂਕਿ ਜੇ ਅਗਲੀ ਵਾਰ ਜਿੱਤ ਕੇ ਜਿਹੜਾ ਆ ਜਾਏਗਾ, ਅਜੇ ਕਿਉਂਕਿ ਢਾਈ ਸਾਲ ਦਾ ਕਾਰਜਕਾਲ ਪਿਆ ਸਰਕਾਰ ਦਾ, ਪਰ ਢਾਈ ਸਾਲ ਜੋ ਵਰਕ ਕਿਸ ਤਰੀਕੇ ਨਾਲ ਕਰਨਾ, ਕਿਉਂਕਿ ਸਰਕਾਰ ਨੇ ਜਿਹੜੀ ਵਿਉਂਤਬੰਦੀ ਬਣਾਈ ਹੈ ਉਹਨੂੰ ਲੈ ਕੇ ਵੀ ਪਿਛਲੇ ਦਿਨੀ ਡਿਸਕਸ਼ਨ ਹੋਇਆ, ਕਿਉਂਕਿ ਡਾਕਟਰ ਸੰਦੀਪ ਪਾਠਕ ਹੋਣਾ ਨੇ ਪਿਛਲੇ ਦਿਨੀ ਜਿਹੜੀਆਂ ਮੀਟਿੰਗਾਂ ਕੀਤੀਆਂ ਜਾਂ ਮੁੱਖ ਮੰਤਰੀ ਭਗਵੰਤ ਮਾਨ ਹੋਣਾ ਨੇ ਪਿਛਲੇ ਦਿਨੀ ਜੋ ਮੀਟਿੰਗਾਂ ਕੀਤੀਆਂ ਨੇ, ਉਹਨਾਂ ਨੇ ਪਰਫਾਰਮੈਂਸ ਪੁੱਛੀ ਹੈ ਕਿ ਪਰਫਾਰਮ ਕੀ ਕੀਤਾ ਤੁਸੀਂ, ਕੀ ਕੰਮ ਕੀਤੇ ਨੇ, ਜਾਂ ਫਿਰ ਕਿਹੜਾ ਕਿਹੜਾ ਜਿਹੜੇ ਡਿਪਾਰਟਮੈਂਟਸ ਜਿਨ੍ਹਾਂ ਜਿਨ੍ਹਾਂ ਦੇ ਕੋਲੇ ਸੀਗੇ, ਜਿਹੜੇ ਮੰਤਰੀਆਂ ਦੇ ਕੋਲੇ, ਕੀ ਉਹਨਾਂ ਨੇ ਵਰਕ ਕੀਤਾ ਕਿ ਨਹੀਂ, ਜਿਸ ਤਰ੍ਹਾਂ ਦਾ ਉਹਨਾਂ ਦਾ ਵਰਕਿੰਗ ਸਟਾਈਲ ਸੀਗਾ ਉਸ ਨੂੰ ਲੈ ਕੇ ਉਹਨਾਂ ਨੇ ਸਵਾਲ ਚੁੱਕੇ। ਔਰ ਉਸ ਤੋਂ ਬਾਅਦ ਫਿਰ ਹਾਲਾਂਕਿ ਇੱਕ ਦੋ ਦੱਸਿਆ ਜਾ ਰਿਹਾ ਕਿ ਇਹਨਾਂ ਮੰਤਰੀਆਂ ਨੂੰ ਮੌਕੇ ਵੀ ਦਿੱਤੇ ਗਏ, ਪਰ ਉਸ ਤੋਂ ਬਾਅਦ ਫਿਰ ਹੁਣ ਅਸਤੀਫੇ ਲੈ ਲਏ ਗਏ ਆ, ਕਿਉਂਕਿ ਨਵੇਂ ਚਿਹਰਿਆਂ ਨੂੰ ਵੀ ਮੌਕਾ ਦਿੱਤਾ ਜਾਣਾ। ਤਾਂ ਉੱਥੇ ਹੀ ਜਿੱਥੇ ਇੱਕ ਪਾਸੇ ਹਰਿਆਣਾ ਦੀਆਂ ਇਲੈਕਸ਼ਨਸ ਨੇ ਔਰ ਦੂਸਰੇ ਪਾਸੇ ਪੰਜਾਬ ਦੇ ਵਿੱਚ ਕੱਲ ਸਹੁੰ ਚੁੱਕ ਸਮਾਗਮ ਵੀ ਹੋਣ ਜਾ ਰਿਹਾ ਕੱਲ, ਕਿਉਂਕਿ ਨਵੇਂ ਮੰਤਰੀ ਜੋ ਸਹੁੰ ਚੁੱਕਣ ਜਾ ਰਹੇ ਨੇ ਤਾਂ ਪੰਜਾਬ ਕੈਬਨਿਟ ਰੀਸ਼ਫਲ ਹੋਣ ਜਾ ਰਹੀ ਹੈ। ਤਾਂ ਕੱਲ ਨਵੇਂ ਮੰਤਰੀ ਸਹੁੰ ਚੁੱਕਣ ਜਾ ਰਹੇ ਨੇ ਬਲਕਾਰ ਸਿੰਘ, ਚੇਤਨ ਸਿੰਘ ਜੋੜਾ ਮਾਜਰਾ, ਬ੍ਰਹਮ ਸ਼ੰਕਰ ਜਿੰਪਾ ਸਣੇ ਅਨਮੋਲ ਗਗਨਮਾਨ ਹੁਣਾਂ ਤੋਂ ਅਸਤੀਫਾ ਲੈ ਲਿਆ ਗਿਆ ਹੈ। ਚਾਰ ਮੰਤਰੀਆਂ ਨੇ ਅੱਜ ਅਸਤੀਫਾ ਦਿੱਤਾ ਹੈ ਔਰ ਉਸ ਤੋਂ ਬਾਅਦ ਫਿਰ ਹੁਣ ਨਵੇਂ ਚਿਹਰੇ ਕਿਹੜੇ-ਕਿਹੜੇ ਐਡ ਹੋਣ ਜਾ ਰਹੇ ਨੇ, ਉਹ ਨਵੇਂ ਚਿਹਰੇ ਜਿਹੜੇ ਹਾਲਾਂਕਿ ਜਾਣਕਾਰੀ ਤਾਂ ਪੰਜ ਜਣਿਆਂ ਦੀ ਹੈ, ਇੱਕ ਨਾਂ ਜੇ ਦੱਸਿਆ ਜਾ ਰਿਹਾ ਕਿ ਥੋੜੀ ਦੇਰ ਤੱਕ ਹੋਰ ਆ ਸਕਦਾ ਇੱਕ ਨਾਂ, ਕਿਉਂਕਿ ਹਾਲਾਂਕਿ ਪੰਜ ਜਣਿਆਂ ਦੀ ਐਂਟਰੀ ਦੀ ਖਬਰ ਸੀਗੀ ਪਰ ਚਾਰ ਜਣਿਆਂ ਦੇ ਨਾਂ ਆਏ ਨੇ। ਪੁਖਤਾ ਤੇ ਕਨਫਰਮਡ ਖਬਰ ਜਿਹੜੀ ਹੈ ਉਹ ਅਸੀਂ ਤੁਹਾਨੂੰ ਦੇ ਰਹੇ ਹਾਂ ਕਿ ਚਾਰ ਮੰਤਰੀਆਂ ਤੋਂ ਅੱਜ ਅਸਤੀਫੇ ਲਏ ਗਏ ਆ, ਉਹਨਾਂ ਦੇ ਵਿੱਚ ਨਾਂ ਕਿੰਨਾ ਕਿੰਨਾ ਦੇ ਉਹ ਵੀ ਦੱਸੇ ਤੁਹਾਨੂੰ। ਔਰ ਇਸ ਦੇ ਨਾਲ ਹੀ ਹੁਣ ਤੁਹਾਨੂੰ ਇਹ ਦੱਸਦੇ ਹਾਂ ਕਿ ਪਿੱਛੇ ਦੀ ਵਜ੍ਹਾ ਕੀ ਰਹੀ ਹੈ, ਕਿਉਂਕਿ ਪਿੱਛੇ ਦੀ ਵਜ੍ਹਾ ਜਿਹੜੀ ਹੈ ਉਹ ਕਾਫੀ ਅਹਿਮ ਹੈ ਜਾਣਨੀ, ਕਿਉਂਕਿ ਜਿਸ ਤਰੀਕੇ ਦੇ ਨਾਲ ਇਹਨਾਂ ਮੰਤਰੀਆਂ ਦਾ ਵਰਕਿੰਗ ਸਟਾਈਲ ਦੱਸਿਆ ਜਾ ਰਿਹਾ, ਕਿਉਂਕਿ ਕੁਝ ਤਾਂ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਐਕਟਿਵ ਹੋ ਗਏ ਸੀ, ਪ੍ਰੋ ਐਕਟਿਵ ਕਿਹਾ ਜਾਂਦਾ ਜਿਹਨੂੰ, ਕਿਉਂਕਿ ਇਹ ਕਿਹਾ ਗਿਆ ਕਿ ਵੱਖੋ ਵੱਖਰੇ ਨਵੇਂ-ਨਵੇਂ ਜਿਹੜੇ ਵੀ ਸਿੰਗਰ ਦੇ ਗਾਣੇ ਆਉਂਦੇ ਸੀ ਉਹਨਾਂ ਨੂੰ ਟੈਗ ਕਰਕੇ ਗਾਣੇ ਲਾ ਕੇ ਰੀਲਾਂ ਪਾ ਪਾ ਕੇ ਅਟਰੈਕਟ ਕਰਨ ਦੀ ਕੋਸ਼ਿਸ਼ ਕਰ ਰਹੇ ਸੀ, ਪਰ ਪਾਰਟੀ ਕਹਿੰਦੀ ਕਿ ਇਸ ਤਰੀਕੇ ਦੇ ਨਾਲ ਨਹੀਂ ਕੰਮ ਕੀਤਾ ਜਾਵੇ, ਕੰਮ ਕਰਕੇ ਅਟਰੈਕਟ ਕਰੋ ਲੋਕਾਂ ਨੂੰ। ਤਾਂ ਕਿਤੇ ਨਾ ਕਿਤੇ ਇਹ ਇੱਕ ਵਜ੍ਹਾ ਕੁਝ ਜਣਿਆਂ ਦੀ ਇਹਨਾਂ ਦੇ ਵਿੱਚੋਂ ਇਹ ਰਹੀ ਹੈ। ਪਰ ਦੂਸਰੇ ਪਾਸੇ ਜਿਸ ਤਰੀਕੇ ਦੇ ਨਾਲ ਵਰਕਿੰਗ ਸਟਾਈਲ ਜਿਨ੍ਹਾਂ ਜਿਨ੍ਹਾਂ ਦਾ ਠੀਕ ਨਹੀਂ ਸੀ, ਉਹਨਾਂ ਨੂੰ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ ਔਰ ਉੱਥੇ ਹੀ ਨਵੇਂ ਮੰਤਰੀ, ਨਵਿਆਂ ਨੂੰ, ਨਵੇਂ ਨੌਜਵਾਨਾਂ ਨੂੰ ਮੌਕਾ ਦਿੱਤਾ ਜਾ ਰਿਹਾ। ਜਿਸ ਤਰੀਕੇ ਦੇ ਨਾਲ ਤਾਂ ਨਵੇਂ ਚਿਹਰਿਆਂ ਨੂੰ ਮੌਕਾ ਦਿੱਤਾ ਜਾ ਰਿਹਾ। ਇਹਨਾਂ ਦੇ ਵਿੱਚੋਂ ਤਰਨਪ੍ਰੀਤ ਸੋਂਦ ਨੇ, ਹਰਦੀਪ ਸਿੰਘ ਮੁੰਡੀਆਂ ਵੀ ਨੇ ਇਹਨਾਂ ਦੇ ਵਿੱਚ। ਤਾਂ ਆਫੀਸ਼ੀਅਲ ਲਿਸਟ ਇਹ ਆ ਗਈ ਆ, pro punjab tv ਦੇ ਕੋਲ ਜਿਹੜੀ ਆਫੀਸ਼ੀਅਲ ਲਿਸਟ ਆ ਗਈ ਹੈ। ਐਕਸਕਲੂਸਿਵ ਜਾਣਕਾਰੀ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਸੀ। ਪਹਿਲਾਂ ਵੀ pro punjab tv ਦੇ ਸੰਪਾਦਕ ਯਾਦਵਿੰਦਰ ਜੀ ਨੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ, pro punjab tv ਨੇ ਜਾਣਕਾਰੀ ਦਿੱਤੀ ਤੁਹਾਨੂੰ ਕਿ ਨਵੇਂ ਮੰਤਰੀ ਬਣਨ ਜਾ ਰਹੇ ਆ, ਮੰਤਰੀ ਮੰਡਲ 'ਚ ਫੇਰ ਬਦਲ ਹੋਣ ਜਾ ਰਿਹਾ ਹੈ। ਪਰ ਹੁਣ ਕਨਫਰਮਡ ਖਬਰ ਹੈ ਕਿ ਨਾਵਾਂ ਦੇ ਨਾਲ ਅਸੀਂ ਤੁਹਾਨੂੰ ਦੱਸ ਰਹੇ ਹਾਂ ਕਿ ਕਿਹੜੇ-ਕਿਹੜੇ ਨਾਂ ਆਊਟ ਹੋਏ ਨੇ ਔਰ ਕਿਹੜੇ-ਕਿਹੜੇ ਨਾਂ ਜਿਹੜੇ ਨਵੇਂ ਚਿਹਰੇ ਐਂਟਰ ਹੋਣ ਜਾ ਰਹੇ ਨੇ। ਔਰ ਉੱਥੇ ਹੀ ਦੱਸ ਦਈਏ ਕਿ ਰਿਜ਼ਾਈਨ ਲਏ ਆ, ਜਿਹੜੇ ਅਸਤੀਫੇ ਲਏ ਗਏ ਨੇ, ਉਹਨਾਂ ਨੂੰ ਲੈ ਕੇ ਜਾਣਕਾਰੀ ਤੁਹਾਡਾ ਸਾਂਝੀ ਕਰ ਰਹੇ ਸੀ। ਕੰਮਕਾਜ ਠੀਕ ਨਾ ਹੋਣ ਕਰਕੇ, ਕਿਉਂਕਿ ਇੱਕ ਤਾਂ ਜ਼ਿੰਮੇਵਾਰੀਆਂ ਵਿਭਾਗ ਜਿਹੜੇ ਦਿੱਤੇ ਗਏ ਸੀ, ਉਹਨਾਂ ਵਿਭਾਗਾਂ ਦਾ ਕੰਮਕਾਜ ਠੀਕ ਨਾ ਹੋਣ ਕਰਕੇ ਦੱਸਿਆ ਜਾ ਰਿਹਾ ਕਿ ਅਸਤੀਫੇ ਲਏ ਗਏ ਨੇ। ਉਹਨਾਂ ਦੇ ਵਿੱਚੋਂ ਜੋੜਾ ਮਾਜਰਾ, ਜੋੜਾ ਮਾਜਰਾ ਦੇ ਕੋਲ ਬਹੁਤ ਹੀ ਅਹਿਮ ਡਿਪਾਰਟਮੈਂਟ ਸੀ, ਪਰ ਜੋੜਾ ਮਾਜਰਾ ਦੀ ਛੁੱਟੀ ਕਰ ਦਿੱਤੀ ਗਈ ਹੈ। ਜੋੜਾ ਮਾਜਰਾ ਹੁਣ ਐਮਐਲਏ ਨੇ ਔਰ ਮੰਤਰੀ ਸੀਗੇ, ਸਟੇਟਸ ਜਿਹੜਾ ਸੀਗਾ ਉਹ ਹੁਣ ਉਹਨਾਂ ਕੋਲ ਐਮਐਲਏ ਦਾ ਰਹੇਗਾ। ਤਾਂ ਉੱਥੇ ਹੀ ਨਵੇਂ ਚਿਹਰੇ ਜਿਹੜੇ ਆ ਉਹ ਆ ਜਾਣਗੇ, ਹੁਣ ਉਹਨਾਂ ਦੀ ਜਗ੍ਹਾ ਤੇ ਨਵਿਆਂ ਨੂੰ ਮੌਕਾ ਦਿੱਤਾ ਜਾਏਗਾ। ਇਸੇ ਤਰ੍ਹਾਂ ਬ੍ਰਹਮ ਸ਼ੰਕਰ ਜਿੰਪਾ ਹੁਸ਼ਿਆਰਪੁਰ ਤੋਂ ਆਉਂਦੇ ਨੇ। ਬ੍ਰਹਮ ਸ਼ੰਕਰ ਜਿੰਪਾ ਬ੍ਰਹਮ ਸ਼ੰਕਰ ਜਿੰਪਾ ਦਾ ਵੀ ਕੰਮਕਾਜ ਠੀਕ ਨਾ ਹੋਣ ਕਰਕੇ, ਵਰਕਿੰਗ ਸਟਾਈਲ ਦੱਸਿਆ ਜਾ ਰਿਹਾ ਕਿ ਕੰਮਕਾਜ ਢਿੱਲਾ ਹੋਣ ਕਰਕੇ ਛੁੱਟੀ ਕੀਤੀ ਗਈ ਹੈ। ਔਰ ਉੱਥੇ ਹੀ ਬਲਕਾਰ ਸਿੰਘ, ਬਲਕਾਰ ਸਿੰਘ ਤੁਸੀਂ ਜਾਣਦੇ ਹੋ ਚਰਚਾ ਦੇ ਵਿੱਚ ਰਹੇ ਬਲਕਾਰ ਸਿੰਘ, ਇੱਕ ਵੀਡੀਓ ਦਾ ਜ਼ਿਕਰ ਆਇਆ, ਵੀਡੀਓ ਤੋਂ ਬਾਅਦ ਬਲਕਾਰ ਸਿੰਘ ਮੀਡੀਆ ਦੇ ਸਾਹਮਣੇ ਉਸ ਤਰੀਕੇ ਨਾਲ ਨਹੀਂ ਆਏ। ਹਾਲਾਂਕਿ ਵੀਡੀਓ ਨੂੰ ਲੈ ਕੇ ਸਵਾਲ ਵਿਰੋਧੀਆਂ ਨੇ ਜਿਸ ਤਰੀਕੇ ਨਾਲ ਖੜੇ ਕੀਤੇ, ਤਾਂ ਕਿਤੇ ਨਾ ਕਿਤੇ ਅਕਸ ਖਰਾਬ ਹੋਣ ਕਰਕੇ ਵੀ ਕਿਹਾ ਗਿਆ ਕਿ ਇਹ ਲਿਆ ਗਿਆ ਅਸਤੀਫਾ ਉਹਨਾਂ ਦੇ ਕੋਲੋਂ, ਬਲਕਾਰ ਸਿੰਘ ਉਹਨਾਂ ਦੇ ਕੋਲੋਂ। ਔਰ ਉੱਥੇ ਹੀ ਇੱਕ ਵਜ੍ਹਾ ਵੀ ਰਹੀ ਹੈ ਕਿ ਵਰਕਿੰਗ ਸਟਾਈਲ, ਸਵਾਲ ਜਿਸ ਤਰੀਕੇ ਨਾਲ ਇੰਟਰਨਲ ਜੋ ਇਨਫੋਰਮੇਸ਼ਨ ਪਾਰਟੀ ਨੇ ਲਈ, ਇਨਫੋਰਮੇਸ਼ਨ ਦੇ ਆਧਾਰ ਤੇ ਇਹ ਐਕਸ਼ਨ ਕੀਤਾ ਗਿਆ ਹੈ। ਔਰ ਉੱਥੇ ਹੀ ਅਨਮੋਲ ਗਗਨਮਾਨ ਹੁਣਾਂ ਨੇ ਵੀ ਅਸਤੀਫਾ ਦੇ ਦਿੱਤਾ ਹੈ। ਅੱਜ ਅਸਤੀਫਾ ਉਹਨਾਂ ਤੋਂ ਲਿਆ ਗਿਆ, ਤਾਂ ਕੱਲ ਸ਼ਾਮ ਪੰਜ ਵਜੇ ਨਵੇਂ ਮੰਤਰੀ ਸਹੁੰ ਚੁੱਕਣ ਜਾ ਰਹੇ ਨੇ। ਨਵੇਂ ਮੰਤਰੀ ਚਿਹਰੇ ਜਿਹੜੇ ਜਿਹੜੇ ਉਹ ਤੁਹਾਨੂੰ ਅਸੀਂ ਦੱਸਿਆ ਕਿ ਕਿਹੜੇ ਕਿਹੜੇ ਨੇ। ਇਹਨਾਂ ਦੇ ਵਿੱਚੋਂ ਮਹਿੰਦਰ ਭਗਤ ਨਵੇਂ ਮੰਤਰੀ ਬਣੇ, ਬੀਜੇਪੀ ਛੱਡ ਕੇ ਆਏ ਸੀ ਆਮ ਆਦਮੀ ਪਾਰਟੀ ਦੇ ਵਿੱਚ, ਆਮ ਆਦਮੀ ਪਾਰਟੀ ਨੇ ਭਰੋਸਾ ਜਤਾਇਆ, ਟਿਕਟ ਦਿੱਤੀ ਉਹਨਾਂ ਨੂੰ, ਜਿੱਤ ਵੀ ਗਏ। ਮੁੱਖ ਮੰਤਰੀ ਭਗਵੰਤ ਮਾਨ ਨੇ ਜਲੰਧਰ ਜਾ ਕੇ ਡੇਰਾ ਲਾਇਆ, ਜਲੰਧਰ ਦੇ ਲੋਕਾਂ ਨਾਲ ਭਰੋਸਾ ਵੀ ਕੀਤਾ। ਉੱਥੇ ਹੀ ਡਾਕਟਰ ਗੁਰਪ੍ਰੀਤ ਕੌਰ ਜੋ ਮੁੱਖ ਮੰਤਰੀ ਭਗਵੰਤ ਮਾਨ ਦੇ ਵਾਈਫ ਨੇ, ਉਹ ਵੀ ਲੋਕਾਂ ਦੇ ਵਿੱਚ ਵਿਚਰੇ, ਉਹਨਾਂ ਨੇ ਵੀ ਭਰੋਸਾ ਉਹਨਾਂ ਨੇ ਵੀ ਲੋਕਾਂ ਨੂੰ ਭਰੋਸੇ ਚ ਲਿਆ, ਤਾਂ ਲੋਕਾਂ ਨੇ ਭਰੋਸਾ ਜਤਾਇਆ ਵੀ। ਤਾਂ ਉਹਨਾਂ ਦੇ ਵਿੱਚ ਹੀ ਭਰੋਸਾ ਜਤਾਉਣ ਕਰਕੇ ਜੋ ਮਹਿੰਦਰ ਭਗਤ ਹੋਣਾ ਦਾ ਵੀ ਨੰਬਰ ਆ ਗਿਆ, ਇਹਨਾਂ ਦਾ ਵੀ ਚਾਂਸ ਲੱਗ ਗਿਆ। ਮਹਿੰਦਰ ਭਗਤ ਹੋਣਾ ਨੂੰ ਵੀ ਅਹਿਮ ਜ਼ਿੰਮੇਵਾਰੀ ਦਿੱਤੀ ਜਾ ਰਹੀ ਹੈ। ਮਹਿੰਦਰ ਭਗਤ ਮੰਤਰੀ ਬਣਨ ਜਾ ਰਹੇ ਨੇ, ਪਹਿਲੀ ਵਾਰ ਜੋ ਐਮਐਲਏ ਬਣੇ, ਮੰਤਰੀ ਬਣਨ ਜਾ ਰਹੇ। ਇਹਨਾਂ ਦੇ ਵਿੱਚੋਂ ਫਸਟ ਟਾਈਮਰ ਨੇ ਜ਼ਿਆਦਾ, first time mostly first timer ਹੀ ਨੇ। ਹਰਦੀਪ ਸਿੰਘ ਮੁੰਡੀਆਂ ਫਸਟ ਟਾਈਮਰ ਨੇ, ਪਹਿਲੀ ਵਾਰ ਐਮਐਲਏ ਬਣੇ ਔਰ ਹੁਣ ਮੰਤਰੀ ਬਣਨ ਜਾ ਰਹੇ। ਵਰਿੰਦਰ ਗੋਇਲ ਪਹਿਲੀ ਵਾਰ ਐਮਐਲਏ ਬਣੇ, ਮੰਤਰੀ ਬਣਨ ਜਾ ਰਹੇ ਨੇ। ਔਰ ਇਸੇ ਤਰੀਕੇ ਦੇ ਨਾਲ ਇਹਨਾਂ ਦੇ ਵਿੱਚ ਤਰਨਪ੍ਰੀਤ ਸੌਂਦ ਦਾ ਨਾਮ ਵੀ ਹੈ, ਉਹ ਵੀ ਪਹਿਲੀ ਵਾਰ ਐਮਐਲਏ ਬਣੇ ਤੇ ਮੰਤਰੀ ਬਣਨ ਜਾ ਰਹੇ ਨੇ। ਤਾਂ ਵਰਿੰਦਰ ਗੋਇਲ, ਮਹਿੰਦਰ ਭਗਤ, ਹਰਦੀਪ ਸਿੰਘ ਮੁੰਡੀਆਂ, ਤਰਨਪ੍ਰੀਤ ਸਿੰਘ ਸੌਂਦ ਨਵੇਂ ਚਿਹਰੇ, ਇਹਨਾਂ ਤੇ ਪਾਰਟੀ ਦਾ ਖੇਡ ਰਹੀ ਹੈ। ਪਾਰਟੀ ਨੇ ਨਾਂ ਭੇਜੇ ਸੀਗੇ, ਜਿਹੜੇ ਸਿਲੈਕਟ ਕੀਤੇ, ਦੱਸਿਆ ਜਾ ਰਿਹਾ ਕਿ ਤਕਰੀਬਨ ਅਠਾਰਾਂ ਜਣੇ ਸੀਗੇ ਜਿਹੜੇ ਫਿਲਟਰ ਕੀਤੇ ਸੀਗੇ। ਇਹ ਦੱਸਿਆ ਜਾ ਰਿਹਾ ਕਿ ਅਠਾਰਾਂ ਜਿਹੜੇ ਫਿਲਟਰ ਕੀਤੇ ਗਏ ਸੀਗੇ, ਅਠਾਰਾਂ ਜਣੇ ਚੁਣੇ ਗਏ, ਉਹਨਾਂ ਦੇ ਵਿੱਚੋਂ ਵੀ ਜਿਹੜਾ ਵੱਡਾ ਛਾਨਣਾ ਲਾ ਕੇ, ਬਰੀਕ ਛਾਨਣਾ ਲਾ ਕੇ ਛਾਂਟੇ ਗਏ ਆ ਪੰਜ ਨਾਂ ਦੱਸਿਆ ਜਾ ਰਿਹਾ। ਅੱਜ ਚਾਰ ਨਾਵਾਂ ਦੀ ਜਾਣਕਾਰੀ ਨਿਕਲ ਕੇ ਸਾਹਮਣੇ ਆ ਗਈ ਹੈ ਕਿ ਚਾਰ ਇਹ ਨਾਂ ਜਿਹੜੇ ਨੇ, ਚਾਰ ਜਣਿਆਂ ਨੂੰ ਮੌਕਾ ਦਿੱਤਾ ਜਾ ਰਿਹਾ ਨਵੀਂ ਕੈਬਨਿਟ ਕੈਬਨਿਟ ਦੇ ਵਿੱਚ ਜਿਹੜਾ ਮੌਕਾ ਦਿੱਤਾ ਜਾ ਰਿਹਾ। ਤਾਂ ਰੀਸ਼ਫਲ ਹੋਣ ਜਾ ਰਹੀ ਹੈ ਕੈਬਨਿਟ ਔਰ ਕੈਬਨਿਟ ਮੰਤਰੀ ਨਵੇਂ ਚਿਹਰਿਆਂ ਦੀ ਐਂਟਰੀ ਹੋਣ ਜਾ ਰਹੀ ਹੈ। ਮੁੱਖ ਮੰਤਰੀ ਭਗਵੰਤ ਮਾਨ ਦੀ ਕੈਬਨਿਟ ਦੇ ਵਿੱਚ ਨਵੇਂ ਚਿਹਰਿਆਂ ਨੂੰ ਥਾਂ ਮਿਲਣ ਜਾ ਰਹੀ ਹੈ ਔਰ ਦੀ ਛੁੱਟੀ ਹੋ ਗਈ ਹੈ, ਬ੍ਰਹਮ ਸ਼ੰਕਰ ਜਿੰਪਾ ਦੀ ਛੁੱਟੀ ਹੋ ਗਈ ਹੈ, ਛੁੱਟੀ ਕਰ ਦਿੱਤੀ ਗਈ ਹੈ ਔਰ ਉੱਥੇ ਹੀ ਅਨਮੋਲ ਗਗਨਮਾਨ ਹੁਣਾਂ ਤੋਂ ਵੀ ਅਸਤੀਫਾ ਲੈ ਲਿਆ ਗਿਆ ਹੈ। ਤਾਂ ਬਲਕਾਰ ਸਿੰਘ ਹੁਣਾਂ ਦੀ ਵੀ ਛੁੱਟੀ ਕਰ ਦਿੱਤੀ ਗਈ ਹੈ। ਬਲਕਾਰ ਸਿੰਘ ਇੱਕ ਵੀਡੀਓ ਦੇ ਕਰਕੇ ਚਰਚਾ ਦੇ ਵਿੱਚ ਆਏ ਸੀ ਔਰ ਉਸ ਤੋਂ ਬਾਅਦ ਚੇਤਨ ਸਿੰਘ ਜੋੜਾ ਮਾਜਰਾ ਦੀ ਪਰਫਾਰਮੈਂਸ ਦੱਸਿਆ ਜਾ ਰਿਹਾ ਕਿ ਠੀਕ ਨਾ ਹੋਣ ਕਰਕੇ, ਉੱਥੇ ਹੀ ਜੋ ਬ੍ਰਹਮ ਸ਼ੰਕਰ ਜਿੰਪਾ ਦੀ ਵੀ ਪਰਫਾਰਮੈਂਸ ਠੀਕ ਨਾ ਹੋਣ ਕਰਕੇ ਇਹਨਾਂ ਨੂੰ ਆਊਟ ਕੀਤਾ ਗਿਆ ਹੈ। ਅਨਮੋਲ ਗਗਨਮਾਨ ਦੇ ਬਾਰੇ ਜਾਣਕਾਰੀ ਨਹੀਂ ਨਿਕਲ ਕੇ ਸਾਹਮਣੇ ਆਈ ਕਿ ਵਜ੍ਹਾ ਕੀ ਰਹੀ ਹੈ, ਪਰ ਦੱਸ ਦਈਏ ਕਿ ਨਵੇਂ ਚਿਹਰਿਆਂ ਨੂੰ ਮੌਕਾ ਦਿੱਤਾ ਜਾ ਰਿਹਾ ਹੈ। ਨਵੇਂ ਚਿਹਰੇ ਨੇ ਹਰਦੀਪ ਸਿੰਘ ਮੁੰਡੀਆਂ, ਹਰਦੀਪ ਸਿੰਘ ਮੁੰਡੀਆਂ ਤੇ ਭਰੋਸਾ ਜਤਾਇਆ ਹੈ ਔਰ ਵੱਡੀਆਂ ਜ਼ਿੰਮੇਵਾਰੀਆਂ ਹਰਦੀਪ ਸਿੰਘ ਮੁੰਡੀਆਂ ਨੂੰ ਦਿੱਤੀਆਂ ਜਾ ਰਹੀਆਂ ਨੇ। ਤਰਨਪ੍ਰੀਤ ਸਿੰਘ ਸੌਂਦ ਔਰ ਕੱਲ ਸ਼ਾਮ ਪੰਜ ਵਜੇ ਸਹੁੰ ਚੁੱਕ ਸਮਾਗਮ ਹੋਏਗਾ ਗਵਰਨਰ ਹਾਊਸ ਦੇ ਵਿੱਚ। ਕੱਲ ਗਵਰਨਰ ਸਹੁੰ ਚੁਕਵਾਉਣਗੇ ਇਹਨਾਂ ਨਵੇਂ ਚਿਹਰਿਆਂ ਨੂੰ। ਤਾਂ ਚਾਰ ਮੰਤਰੀਆਂ ਨੂੰ ਆਊਟ ਕੀਤਾ ਗਿਆ ਹੈ, ਚਾਰ ਨੂੰ ਇਨ ਕੀਤਾ ਜਾ ਰਿਹਾ, ਚਾਰ ਨਵੇਂ ਚਿਹਰੇ ਜਿਹੜੇ ਐਂਟਰੀ ਕਰਨ ਜਾ ਰਹੇ ਨੇ, ਪੰਜਾਬ ਸਰਕਾਰ ਦੀ ਕੈਬਨਿਟ ਮੰਤਰੀ ਬਣਨ ਜਾ ਰਹੇ ਨੇ ਔਰ ਇਹਨਾਂ ਦੇ ਵਿੱਚ ਕੱਲ ਸ਼ਾਮ ਸਹੁੰ ਚੁੱਕ ਸਮਾਗਮ ਹੋਏਗਾ ਕੱਲ ਸ਼ਾਮ ਪੰਜ ਵਜੇ। ਤਾਂ ਬਹੁਤ ਵੱਡੀ ਖਬਰ, ਪੰਜਾਬ ਕੈਬਨਿਟ ਨਾਲ ਜੁੜੀ ਹੁਣ ਤੱਕ ਦੀ ਸਭ ਤੋਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਚਾਰ ਮੰਤਰੀਆਂ ਤੋਂ ਅਸਤੀਫਾ ਲਿਆ ਹੈ ਔਰ ਨਵੇਂ ਚਿਹਰੇ ਕਿਹੜੇ-ਕਿਹੜੇ ਨੇ ਦੱਸ ਰਹੇ ਲਗਾਤਾਰ ਤੁਹਾਨੂੰ। ਇਹਨਾਂ ਦੇ ਪਿੱਛੇ ਦੀ ਵਜ੍ਹਾ ਵੀ ਦੱਸਾਂਗੇ ਕਿ ਆਖਰਕਾਰ ਅਸਤੀਫਾ ਕਿਹਦੇ ਤੋਂ ਕਿਉਂ ਲਿਆ ਗਿਆ ਹੈ। ਅਸਤੀਫਿਆਂ ਦੀ ਵਜ੍ਹਾ ਵੀ ਦੱਸਾਂਗੇ ਕਿ ਆਖਰਕਾਰ ਅਸਤੀਫਾ ਕਿਹਦੇ ਤੋਂ ਕਿਉਂ ਲਿਆ ਗਿਆ ਹੈ। ਇਹਨਾਂ ਦੇ ਵਿੱਚੋਂ ਦੱਸਿਆ ਜਾ ਰਿਹਾ ਹੈ ਕਿ ਬ੍ਰਹਮ ਸ਼ੰਕਰ ਜਿੰਪਾ ਤੋਂ ਅਸਤੀਫਾ ਲਿਆ ਗਿਆ ਕਿ ਪਰਫਾਰਮੈਂਸ ਠੀਕ ਨਾ ਹੋਣ ਕਰਕੇ, ਠੀਕ ਪਰਫਾਰਮ ਨਾ ਕਰਨ ਕਰਕੇ ਬ੍ਰਹਮ ਸ਼ੰਕਰ ਜਿੰਪਾ ਤੋਂ ਅਸਤੀਫਾ ਲਿਆ ਗਿਆ, ਕਿਉਂਕਿ ਟਾਸਕ ਦਿੱਤੇ ਗਏ ਸੀ ਕਿ ਜਿਹੜਾ ਕੰਮ ਠੀਕ ਨਾ ਕਰੂਗਾ ਉਸ ਨੂੰ ਝਾੜ ਦਿੱਤਾ ਜਾਏਗਾ, ਤਾਂ ਉਸੇ ਤਰ੍ਹਾਂ ਹੁਣ ਝਾੜ ਵੀ ਦਿੱਤੇ ਗਏ ਨੇ, ਤਾਂ ਅਸਤੀਫੇ ਲੈ ਲਏ ਗਏ ਨੇ। ਔਰ ਉੱਥੇ ਹੀ ਐਂਟਰੀ ਜਿਨ੍ਹਾਂ ਦੀ ਹੋਈ ਹੈ, ਮੋਹਿੰਦਰ ਭਗਤ ਜਲੰਧਰ ਵੈਸਟ ਤੋਂ ਹੁਣੇ ਚੋਣ ਜਿੱਤੇ, ਸ਼ੀਤਲ ਅੰਗੁਰਾਲ ਨੂੰ ਹਰਾਇਆ ਔਰ ਉਸ ਤੋਂ ਬਾਅਦ ਫਿਰ ਹੁਣ ਬਰਿੰਦਰ ਗੋਇਲ ਜੋ ਕਿ ਲਹਿਰਾ ਤੋਂ ਆਉਂਦੇ ਨੇ ਔਰ ਇਸ ਦੇ ਨਾਲ ਹੀ ਤਰਨਪ੍ਰੀਤ ਸਿੰਘ ਸੌਂਦ ਹੁਣਾਂ ਦਾ ਨਾਮ ਵੀ ਇਸ ਦੇ ਵਿੱਚ ਸ਼ਾਮਲ ਹੈ। ਹਰਦੀਪ ਸਿੰਘ ਮੁੰਡੀਆਂ, ਹਰਦੀਪ ਸਿੰਘ ਮੁੰਡੀਆਂ ਨੇ ਵੀ ਆਪਣੀ ਜੋ ਜਗ੍ਹਾ ਬਣਾਈ ਹੈ ਪਾਰਟੀ ਦੇ ਵਿੱਚ ਔਰ ਜਿਸ ਤਰੀਕੇ ਨਾਲ ਵਰਕਿੰਗ ਉਹਨਾਂ ਨੇ ਕੀਤੀ, ਉਹ ਪਾਰਟੀ ਨੇ ਪਰਫਾਰਮੈਂਸ ਉਹਨਾਂ ਦੀ ਨੋਟ ਕੀਤੀ ਹੈ। ਇਸ ਕਰਕੇ ਪਰਫਾਰਮੈਂਸ ਠੀਕ ਹੋਣ ਕਰਕੇ ਉਹਨਾਂ ਨੂੰ ਜਿਹੜਾ ਐਂਟਰੀ ਦਿੱਤੀ ਗਈ ਹੈ, ਕਿਉਂਕਿ ਜਿਹੜੀਆਂ ਜ਼ਿੰਮੇਵਾਰੀਆਂ ਪਿਛਲੀਆਂ ਜ਼ਿਮਨੀ ਚੋਣਾਂ ਹੋਈਆਂ ਜਾਂ ਫਿਰ ਲੋਕ ਸਭਾ ਚੋਣਾਂ ਹੋਈਆਂ ਜਿਹੜੀਆਂ, ਉੱਥੇ ਇਹਨਾਂ ਨੇ ਠੀਕ ਪਰਫਾਰਮ ਕੀਤਾ, ਵਧੀਆ ਜ਼ਿੰਮੇਵਾਰੀਆਂ ਨਿਭਾਈਆਂ ਨੇ ਪਾਰਟੀ ਦੇ ਵਿੱਚ। ਇਹ ਇਸ ਕਰਕੇ ਦੱਸਿਆ ਜਾ ਰਿਹਾ ਕਿ ਇਹਨਾਂ ਨੂੰ ਮੌਕਾ ਦਿੱਤਾ ਗਿਆ ਔਰ ਉੱਥੇ ਹੀ ਭਰੋਸਾ ਜਤਾਇਆ ਗਿਆ ਮਹਿੰਦਰ ਭਗਤ ਤੇ। ਕਮਿਟ ਕੀਤਾ ਸੀ ਜਲੰਧਰ ਦੇ ਲੋਕਾਂ ਨੂੰ ਮੁੱਖ ਮੰਤਰੀ ਭਗਵੰਤ ਮਾਨ ਹੁਣਾਂ ਨੇ ਕਮਿਟਮੈਂਟ ਕੀਤੀ ਸੀ ਔਰ ਉਸ ਤੋਂ ਬਾਅਦ ਫਿਰ ਜਿਸ ਤਰੀਕੇ ਦੇ ਨਾਲ ਹੁਣ ਆਪਣਾ ਵਾਅਦਾ ਮੁੱਖ ਮੰਤਰੀ ਭਗਵੰਤ ਮਾਨ ਹੁਣਾਂ ਨੇ ਪੁਗਾਇਆ। ਔਰ ਇਸ ਦੇ ਨਾਲ ਹੀ ਦੱਸ ਦਈਏ ਕਿ ਤਰਨਪ੍ਰੀਤ ਸਿੰਘ ਸੌਂਦ ਤਰਨਪ੍ਰੀਤ ਸਿੰਘ ਸੌਂਦ ਹੁਣਾਂ ਨੂੰ ਵੀ ਜ਼ਿੰਮੇਵਾਰੀ ਦਿੱਤੀ ਗਈ ਹੈ। ਤਰਨਪ੍ਰੀਤ ਸਿੰਘ ਸੌਂਦ ਠੀਕ, ਉਹਨਾਂ ਦਾ ਵਰਕਿੰਗ ਪਰਫਾਰਮੈਂਸ ਠੀਕ ਰਹੀ ਹੈ ਦੱਸਿਆ ਜਾ ਰਿਹਾ, ਇਸ ਕਰਕੇ ਉਹਨਾਂ ਨੂੰ ਮੌਕਾ ਦਿੱਤਾ। ਵਰਿੰਦਰ ਗੋਇਲ ਬਿਲਕੁਲ ਬਾਰਡਰ ਏਰੀਆ, ਹਰਿਆਣੇ ਦਾ ਬਾਰਡਰ ਏਰੀਆ ਆ ਜਾਂਦਾ, ਉੱਥੋਂ ਆਉਂਦੇ ਨੇ। ਬੀਬੀ ਰਜਿੰਦਰ ਕੌਰ।